ਜੇ ਆਪਾਂ ਕਹੀਏ ਕਿ ਹਾਂਜੀ ਵੀ ਉਹਨਾਂ ਨੂੰ ਝੂਠਾ ਫਸਾਤਾ ਤੇ ਇਦਾਂ ਕਰਤਾ, ਦੇਖੋ DIG ਦੀ ਜਿਹੜੀ ਪੋਸਟ ਹੈ ਨਾ, ਉਹ ਇੰਨੀ ਕੁ ਵੱਡੀ ਪੋਸਟ ਹੈ ਵੀ ਉਹਨਾਂ ਨੂੰ ਕੋਈ ਝੂਠਾ ਫਸਾਉਣ ਦੀ ਜੁਰਤ ਕਰਨਾ ਬੜਾ ਹੀ ਮਤਲਬ ਬਹੁਤ ਵੱਡੀ ਗੱਲ ਹੈ।
ਪੈਸਾ ਇੰਨਾ ਬਰਾਮਦ ਹੋ ਗਿਆ, ਟੈਚੀਆਂ ਭਰੀਆਂ ਹੋਈਆਂ ਸੀ। ਜਦੋਂ CBI ਨੇ ਉਹ ਤਸਵੀਰਾਂ ਜਨਤਕ ਕੀਤੀਆਂ, ਜਦੋਂ ਬਾਹਰ ਆਈਆਂ, ਸਭ ਕੋਈ ਹੈਰਾਨ ਰਹਿ ਗਿਆ। ਜਦੋਂ ਇੰਨਾ ਹਾਈ ਪ੍ਰੋਫਾਈਲ ਕੇਸ ਹੋਵੇ, ਇੰਨਾ ਸੀਰੀਅਸ ਕੇਸ ਹੋਵੇ, ਤਾਂ ਉਹ ਰਿਮਾਂਡ ਦੀ ਮੰਗ ਹੁੰਦੀ ਹੈ। ਰਿਮਾਂਡ ਕਿਉਂ ਨਹੀਂ? ਕਾਨੂੰਨੀ ਪਹਿਲੂ ਕੀ ਆ?
ਹੈਰਾਨੀ ਤਾਂ ਸਾਰਿਆਂ ਨੂੰ ਹੀ ਹੈਗੀ ਹੈ, ਪਰ ਇਸ ਕੇਸ ਦੇ ਵਿੱਚ ਕੀ ਹੈ ਕਿ ਵੀ ਐਵੀਡੈਂਸ ਤਾਂ ਮਤਲਬ sufficient evidence is already there, but ਹੁਣ ਪੁਲਿਸ ਕੋਲੇ ਪਾਵਰ ਹੈ ਕਿ ਉਹ ਜਦੋਂ ਮਰਜ਼ੀ, ਮਤਲਬ ਕਹਿਣ ਦਾ ਵੀ ਜਦੋਂ ਹੋਰ ਕੋਈ ਹੋਰ ਉਹਨਾਂ ਦੀ ਰਿਕਵਰੀ ਹੁੰਦੀ ਹੈ, ਕੁਝ ਡਾਕੂਮੈਂਟ ਕਨੈਕਟ ਕਰਦੇ, ਕੁਝ ਵੀ ਕਰਦੇ ਆ, ਤਾਂ ਵੈਸੇ ਉਹ ਰਿਮਾਂਡ ਲੈ ਸਕਦੇ। ਹੁਣ ਜਿਹੜਾ ਇਹ ਕ੍ਰਿਸ਼ਨੂ ਨਾਂ ਦਾ ਬੰਦਾ ਜਾਂ ਕ੍ਰਿਸ਼ਾਨੂ ਜੋ ਵੀ ਕਹਿੰਦੇ ਇਹਨੂੰ, ਇਹ ਬੇਸਿਕਲੀ ਚੈਨਲ ਹੈ। ਤੁਸੀਂ ਇਹ ਦੇਖੋ ਵੀ ਇਸ ਬੰਦੇ ਦੀ ਜਦੋਂ ਥੋੜੀ ਜਿਹੀ ਇਨਵੈਸਟੀਗੇਟ ਕੀਤਾ ਗਿਆ, ਇਹਦਾ ਹਿਸਟਰੀ ਜਿਹੜੀ ਇਹਦੀ ਥੋੜਾ ਜਿਹਾ ਦੇਖਿਆ ਗਿਆ, ਤਾਂ ਇਹ ਬੰਦਾ ਜਿਹੜਾ ਹਾਕੀ ਦਾ ਪਲੇਅਰ ਸੀਗਾ, ਠੀਕ ਹੈ, ਇਸ ਬੰਦੇ ਨੇ ਪਲੈਨਿੰਗ ਨਾਲ, ਪੂਰੀ ਪਲੈਨਿੰਗ ਦੇ ਨਾਲ ਕਨੈਕਸ਼ਨ ਬਣਾਏ ਆਪਣੇ। ਫਿਰ ਬਹੁਤ ਸਾਰੇ ਲੀਡਰਾਂ ਨਾਲ, ਵੱਡੇ ਲੀਡਰਾਂ ਨਾਲ ਇਹਨਾਂ ਦੀ ਫੋਟੋਗ੍ਰਾਫਸ ਆ ਰਹੀਆਂ ਜਿਹੜੀਆਂ ਨੇ ਆਪਣੇ ਸੋਸ਼ਲ ਮੀਡੀਆ ਤੇ ਜਾਂ ਉਸ ਤੇ ਪਾਈ, ਕਿਉਂਕਿ ਇਹੋ ਜਿਹੇ ਬੰਦੇ ਜਿਹੜੇ ਹੈਗੇ ਨਾ, ਉਹ ਲੋਕਾਂ ਨੂੰ ਫਿਰ ਇਹ ਦਿਖਾਉਂਦੇ ਆ ਕਿ ਦੇਖੋ ਜੀ, ਮੇਰੇ ਪੋਲੀਟੀਕਲ ਲਿੰਕ ਵੀ ਹੈਗੇ, ਮੇਰੇ ਵੱਡੇ ਅਫਸਰਾਂ ਨਾਲ ਲਿੰਕ ਹੈਗੇ ਆ।
DIG Bhullar ਤੇ ਧਾਰਾ ਲੱਗੀ ਆ, ਉਹ ਧਾਰਾ ਕੀ ਕਹਿੰਦੀ ਆ? ਕਿੰਨੇ ਸਾਲ ਦੀ ਉਸ ਦੇ ਵਿੱਚ ਸਜ਼ਾ ਹੋ ਸਕਦੀ ਹੈ? ਕਦੋਂ ਜ਼ਮਾਨਤ ਕੀ ਮਿਲੇਗੀ ਉਸ ਦੇ ਵਿੱਚ? ਧਾਰਾ ਕੀ ਕਹਿੰਦੀ ਹੈ ਜਿਹੜੀ ਧਾਰਾ ਦੇ ਤਹਿਤ ਉਹਦੀ ਗ੍ਰਿਫਤਾਰੀ ਹੋਈ?
ਦੇਖੋ, ਜਿਹੜਾ PC act ਹੈ, ਉਹਦੇ ਵਿੱਚ ਜਿਹੜਾ ਹੈਗਾ ਕਰਪਸ਼ਨ ਐਕਟ ਦੇ ਵਿੱਚ ਜਿਹੜਾ ਹੈਗਾ 7 ਤੇ 7A, ਠੀਕ ਹੈ ਨਾ, ਤੇ ਇਹ ਜਿਹੜਾ ਹੈ ਕਲੌਜ਼ ਜਿਹੜੀ ਹੈਗੀ ਹੈ, ਇਹਦੇ ਵਿੱਚ ਜਿਹੜਾ ਹੈਗੀ 5 ਸਾਲ ਦੀ ਜਿਹੜੀ ਹੈਗੀ ਹੈ ਪ੍ਰੋਵੀਜ਼ਨ ਹੈਗੀ, ਅਪ ਟੂ 5 ਇਅਰ ਜਿਹੜੀ ਹੈ ਇਹ ਸਜ਼ਾ, ਹਾਂਜੀ ਹਾਂਜੀ, ਹੋ ਸਕਦੀ ਹੈ।
CBI ਦੇ ਵੱਲੋਂ ਗ੍ਰਿਫਤਾਰ ਕੀਤੇ DIG Harcharan Singh Bhullar ਦੇ ਬਾਰੇ ਜੋ ਖੁਲਾਸੇ ਹੋਏ ਨੇ, ਉਸਨੇ ਸਭ ਨੂੰ ਹੈਰਾਨ ਕਰ ਦਿੱਤਾ। 7.5 ਕਰੋੜ ਰੁਪਏ ਦੀ ਨਕਦੀ ਤੇ 2.5 ਕਿਲੋ ਦੇ ਸੋਨੇ ਦੇ ਕਰੀਬ ਦੇ ਗਹਿਣੇ, ਲਗਜ਼ਰੀ ਗੱਡੀਆਂ, ਹੋਰ ਪ੍ਰਾਪਰਟੀਆਂ ਵੀ ਜਿਹੜੀਆਂ ਉਸ ਦੀਆਂ ਰਿਕਵਰ ਹੋਈਆਂ ਨੇ ਜਾਂ CBI ਨੇ ਆਇਡੈਂਟੀਫਾਈ ਕੀਤੀਆਂ ਨੇ, ਉਹ ਸਾਰੀਆਂ ਚੀਜ਼ਾਂ ਨੇ ਸਭ ਦੇ ਸਾਹਮਣੇ ਨੇ। ਪਰ ਜਦੋਂ ਇੰਨੇ ਵੱਡੇ ਪੱਧਰ ਤੇ ਅਧਿਕਾਰੀ ਹੋਵੇ, ਅਫਸਰ ਹੋਵੇ, ਉਸ ਦੇ ਉੱਤੇ ਇਹ ਗੰਭੀਰ ਇਲਜ਼ਾਮ ਲੱਗਣ, ਤਾਂ ਫਿਰ ਕਿਤੇ ਨਾ ਕਿਤੇ ਆਮ ਵਿਅਕਤੀ ਦਾ ਕੀ ਹੋਏਗਾ, ਆਮ ਅਫਸਰਾਂ ਦਾ ਕੀ ਹੋਏਗਾ? ਤਾਂ ਇਹ ਸਵਾਲ ਉੱਠ ਰਹੇ ਨੇ ਕਿ ਹੁਣ ਅੱਗੇ ਕੀ ਹੋਏਗਾ। ਤੇ ਇੱਕ ਗੱਲ ਹੋਰ, ਜਿਹੜਾ ਕੰਪਲੀਟ ਕਰਤਾ ਮੰਡੀ ਗੋਬਿੰਦਗੜ੍ਹ ਦਾ ਸਕ੍ਰੈਪ ਕਾਰੋਬਾਰੀ ਆ, ਉਸਨੇ CBI ਦਾ ਸਹਾਰਾ ਲਿਆ ਤੇ ਪੈਸੇ ਉਸ ਤੋਂ ਮੰਗੇ ਜਾ ਰਹੇ ਸੀ। ਹੁਣ ਤਾਂ ਇਹ ਵੀ ਖੁਲਾਸੇ ਹੋ ਰਹੇ ਨੇ ਕਿ ਜਿਹੜਾ ਉਹ ਨੌਜਵਾਨ ਕ੍ਰਿਸ਼ਾਨੂ ਦਲਾਲ ਸੀ, ਤਾਂ ਉਸ ਦੀ ਇੱਕ ਡਾਇਰੀ ਵੀ ਰਿਕਵਰ ਹੋ ਗਈ। ਅੱਜ ਦੀਆਂ ਰਿਪੋਰਟਾਂ ਕਹਿ ਰਹੀਆਂ ਨੇ ਕਿ ਕਈ ਸ਼ਰਾਬ ਕਾਰੋਬਾਰੀਆਂ ਤੋਂ, ਕਈ ਹੋਰ ਅਧਿਕਾਰੀਆਂ ਤੋਂ ਵੀ ਵਸੂਲੀ ਕੀਤੀ ਜਾ ਰਹੀ ਸੀ। ਉਸ ਡਾਇਰੀ ਦੇ ਵਿੱਚ ਕਈ ਖੁਲਾਸੇ ਆਉਣ ਵਾਲੇ ਦਿਨਾਂ ਦੇ ਵਿੱਚ ਹੋ ਸਕਦੇ ਨੇ। ਤੇ ਜਿਹੜਾ ਉਹ ਦਲਾਲ ਸੀ, ਉਸ ਦੀਆਂ ਫੋਟੋਆਂ ਕਈ ਸਿਆਸਤਦਾਨਾਂ ਦੇ ਨਾਲ ਜਨਤਕ ਹੋ ਰਹੀਆਂ ਨੇ। ਕੀ ਉਸ ਦਾ ਪਲੈਨਿੰਗ ਦਾ ਹਿੱਸਾ ਸੀ ਕਿ ਜਦੋਂ ਉਹ ਫੋਟੋਆਂ ਕਰਾਏਗਾ, ਉਸ ਤੋਂ ਬਾਅਦ ਲੋਕਾਂ ਦੇ ਉੱਪਰ ਆਪਣਾ ਪ੍ਰਭਾਵ ਛੱਡੇਗਾ? ਸਾਡੇ ਨਾਲ ਹਾਈ ਕੋਰਟ ਦੇ ਸੀਨੀਅਰ ਵਕੀਲ ਅਨਿਲ ਸਾਗਰ ਨੇ, ਗੱਲਬਾਤ ਕਰਾਂਗੇ ਕਿ ਹੁਣ ਕੇਸ ਕਿਸ ਪਾਸੇ ਨੂੰ ਜਾਏਗਾ। ਕਿਸ ਤਰੀਕੇ ਨਾਲ ਦੇਖਦੇ ਹੋ ਤੁਸੀਂ DIG Harcharan Singh Bhullar? ਵੱਡਾ ਨਾਮ ਸੀ ਪੰਜਾਬ ਦੇ ਵਿੱਚ, ਵੱਡੇ ਅਫਸਰ ਸੀ, ਇਮਾਨਦਾਰ ਮੰਨੇ ਜਾਂਦੇ ਸੀ ਅਫਸਰ, ਪਰ ਗੇਮ ਕੁਝ ਹੋਰ ਹੀ ਨਿਕਲੀ ਵਿੱਚ।
ਹਾਂਜੀ, ਸਭ ਤੋਂ ਪਹਿਲਾਂ ਤਾਂ ਸਤਿ ਸ੍ਰੀ ਅਕਾਲ ਸਾਰਿਆਂ ਨੂੰ ਤੇ Spokesman ਦਾ ਮੈਂ ਧੰਨਵਾਦੀ ਹਾਂ ਕਿ ਉਹਨਾਂ ਨੇ ਫੇਰ ਇੱਕ ਵਾਰੀ ਜਿਹੜਾ ਹੈਗਾ ਇਹ ਭਖਦੇ ਹੋਏ ਮੁੱਦੇ ਨੂੰ ਇੰਨੀ ਆਪਣਾ ਟਾਈਮਿੰਗ ਦੇ ਨਾਲ ਉਸ ਨੂੰ ਕਵਰ ਕਰਨ ਆਏ ਨੇ। ਇਹਦੇ ਵਿੱਚ ਜਿਹੜਾ ਹੈਗਾ ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਕਿ ਵੀ ਇਹ ਜਿਹੜਾ ਬਹੁਤ ਸਨਸਨੀਖੇਜ਼ ਤੇ ਹੈਰਾਨ ਕਰ ਦੇਣ ਵਾਲਾ ਜਿਹੜਾ ਇਹ ਵਾਕਿਆ ਹੈ, ਕਿਉਂਕਿ ਇਹ ਤਾਂ ਪਹਿਲੀ ਵਾਰੀ ਨਹੀਂ ਹੋ ਰਿਹਾ ਕਿ ਹਾਂਜੀ ਵੀ ਕੋਈ ਪੁਲਿਸ ਅਫਸਰ ਦੇ ਉੱਤੇ ਕੋਈ ਇਹ ਇਸ ਤਰੀਕੇ ਨਾਲ ਐਲੀਗੇਸ਼ਨ ਲੱਗੇ ਹੋਣ ਕਿ ਵੀ ਹਾਂਜੀ ਵੀ ਕਰਪਸ਼ਨ ਕੀਤੀ ਗਈ ਹੈ ਜਾਂ ਇਦਾਂ ਕਰਕੇ ਪੈਸਿਆਂ ਦੀ ਡਿਮਾਂਡ ਕੀਤੀ ਗਈ ਹੈ। ਬਟ ਇਹ ਹੈ ਕਿ ਵੀ ਕਿਉਂਕਿ ਇਸ ਵਾਰੀ ਸੀਰੀਅਸ ਇਸ ਕਰਕੇ ਹੈ ਕਿਉਂਕਿ ਇੱਕ ਤਾਂ ਜਿਹੜੀ DIG ਜਿਹੜੀ ਹੁੰਦੀ ਨਾ, ਉਹ ਬੜੀ ਵੱਡੀ ਪੋਸਟ ਹੈ, ਠੀਕ ਹੈ, ਹਾਂ ਜੀ, ਬੜੀ ਮਤਲਬ ਵੱਡੀ ਪੋਸਟ ਹੈ, ਕਿਉਂਕਿ ਇੱਕ ਜਿਹੜੀ ਰੇਂਜ ਦਾ ਜਿਹੜਾ ਮਤਲਬ ਸਾਰਾ ਕਾਰਭਾਰ ਜਿਹੜਾ ਹੈਗਾ ਉਹਨਾਂ ਕੋਲੇ ਹੁੰਦਾ, ਉਹਨਾਂ ਦੇ ਅੰਡਰ ਜਿਹੜੇ ਹੈਗੇ ਆ ਤਿੰਨ ਚਾਰ ਕਈ ਵਾਰੀ SSP ਹੁੰਦੇ ਜ਼ਿਲ੍ਹਿਆਂ ਦੇ, ਪੁਲਿਸ ਜ਼ਿਲ੍ਹਿਆਂ ਦੇ ਹਿਸਾਬ ਨਾਲ। ਤੇ ਕਹਿਣ ਦਾ ਮਤਲਬ ਇਹ ਵੀ ਬੜੇ ਵੱਡੇ ਪੱਧਰ ਦੀ ਇਹ ਜਿਹੜੀ ਪੋਸਟ ਹੁੰਦੀ ਹੈ, ਠੀਕ ਹੈ ਨਾ, ਬੜਾ ਪਾਵਰਫੁਲ, ਠੀਕ ਹੈ। ਗੱਲ ਇਹ ਹੈ, ਮੈਂ ਬਾਰੀ-ਬਾਰੀ ਜ਼ੋਰ ਇਸ ਕਰਕੇ ਪਾਵਰਫੁਲ ਹੋਣ ਤੇ ਦੇ ਰਿਹਾ ਕਿ ਕਿਉਂਕਿ ਜਿਹੜੇ ਨਾ ਅਸੀਂ ਉਮੀਦ ਨਾਲ ਦੇਖਦੇ ਹਾਂ ਇਹਨਾਂ ਅਫਸਰਾਂ ਕੰਨੀ ਕਿ ਇਹ ਲੋਕ ਜਿਹੜੇ ਹੈ ਵੀ ਪੰਜਾਬ ਦੀ ਜਾਂ ਸਾਡੇ ਮੁਲਕ ਦੀ ਜਿਹੜੀ ਹੈ ਨਾ ਦਿਸ਼ਾ ਬਦਲਣਗੇ, ਵੀ ਜੇ ਮੰਨ ਲਓ ਕਰਪਸ਼ਨ ਘਟਾਈ ਜਾ ਸਕਦੀ ਹੈ ਤਾਂ ਹੋਰ ਕੋਈ ਤਰੀਕਾ ਨਹੀਂ ਹੈਗਾ, ਕਿਉਂਕਿ ਇਹ ਆਫੀਸਰ ਜਿਹੜੇ ਹੈ ਵੀ ਇਹਨਾਂ ਦੇ ਇੱਕ ਡਿਸੀਜਨ ਨਾਲ ਲੱਖਾਂ ਲੋਕਾਂ ਦੀ ਜ਼ਿੰਦਗੀ ਜਿਹੜੀ ਹੈ ਪ੍ਰਭਾਵਿਤ ਹੁੰਦੀ ਹੈ। ਤੇ 2.25 ਲੱਖ ਦੇ ਆਸ-ਪਾਸ, 2,16,000 ਸਮਥਿੰਗ ਜਿਹੜੀ ਹੈ ਵੀ ਸਰਕਾਰੀ ਜਿਹੜੀ ਸੈਲਰੀ ਸੀ ਉਹਨਾਂ ਦੀ, ਨਾਲ ਉਹਨਾਂ ਨੂੰ ਕਈ ਤਰ੍ਹਾਂ ਦੇ ਇਮੋਲੂਮੈਂਟਸ ਜਿਹੜੇ ਹੈਗੇ ਆ, ਫੈਸਿਲਿਟੀਜ਼ ਜਿਹੜੀਆਂ ਗਵਰਨਮੈਂਟ ਵੱਲੋਂ ਜਿਹੜੀਆਂ ਦਿੱਤੀਆਂ ਜਾਂਦੀਆਂ, ਗੱਡੀ, ਡਰਾਈਵਰ, ਘਰ ਦੇ ਨੌਕਰ ਚਾਕਰ, ਇਹ ਉਹ ਸਾਰਾ ਕੁਝ ਦਿੱਤਾ ਜਾਂਦਾ ਹੈਗਾ। ਮੈਨੂੰ ਤਾਂ ਇਹ ਨਹੀਂ ਸਮਝ 'ਚ ਆਈ ਕਿ ਚਲੋ ਜੋ ਵੀ ਐਲੀਗੇਸ਼ਨ ਹੈ, ਹਜੇ ਇਨਕੁਆਰੀ ਹੋਣੀ ਹੈ, it is not proven yet, but ਇਹ ਹੈ ਕਿ ਵੀ ਦੇਖੋ, ਜੇ ਆਪਾਂ ਕਹੀਏ ਕਿ ਹਾਂਜੀ ਵੀ ਉਹਨਾਂ ਨੂੰ ਝੂਠਾ ਫਸਾਤਾ ਤੇ ਇਦਾਂ ਕਰਤਾ, ਦੇਖੋ DIG ਦੀ ਜਿਹੜੀ ਪੋਸਟ ਹੈ ਨਾ, ਉਹ ਇੰਨੀ ਕੁ ਵੱਡੀ ਪੋਸਟ ਹੈ ਵੀ ਉਹਨਾਂ ਨੂੰ ਕੋਈ ਝੂਠਾ ਫਸਾਉਣ ਦੀ ਜੁਰਤ ਕਰਨਾ ਬੜਾ ਹੀ ਮਤਲਬ ਬਹੁਤ ਵੱਡੀ ਗੱਲ ਹੈ, ਬਹੁਤ ਵੱਡੀ ਗੱਲ ਹੈ। ਹੋਣ ਨੂੰ ਕੁਝ ਵੀ ਹੋ ਸਕਦਾ ਦੁਨੀਆ 'ਚ, ਪਰ ਗੱਲ ਇਹ ਵੀ ਇਹ ਮੰਨਣਯੋਗ ਗੱਲ ਨਹੀਂ ਹੈ ਕਿ ਇੱਕ DIG level ਦੇ ਬੰਦੇ ਨੂੰ ਕਿਸੇ ਬੰਦੇ ਨੇ ਝੂਠਾ ਫਸਾਤਾ, ਠੀਕ ਹੈ। ਕਿਉਂਕਿ ਗੱਲ ਇਹ ਹੈ ਕਿ ਅੱਜ ਕੱਲ ਟੈਲੀਫੋਨ ਰਿਕਾਰਡ, ਬੈਂਕ ਰਿਕਾਰਡਸ, ਠੀਕ ਹੈ, ਹੋਰ ਸਾਰੀਆਂ ਜਿਹੜੀ ਜਿਨ੍ਹਾਂ ਨੂੰ ਟ੍ਰੈਜੈਕਟਰੀ ਆਫ ਇਵੈਂਟਸ ਕਹਿੰਦੇ ਆ, ਠੀਕ ਹੈ, ਕਿ CBI ਜਿਹੜੀ ਹੈ ਉਹ ਬੜੀ ਹੀ ਮਤਲਬ ਪਾਵਰਫੁਲ ਏਜੰਸੀ ਹੈ ਤੇ ਸੈਂਟਰ ਦੀ ਹੈ, ਪਹਿਲੀ ਗੱਲ। ਤੇ ਇਹ ਵੀ ਸੁਣਨ ਚ ਆ ਰਿਹਾ ਕਿ ਸੈਂਟਰ ਦੇ ਉਹਨਾਂ ਨੇ ਮਤਲਬ ਵੱਲੋਂ ਕੋਈ ਐਸੀ ਸਾਜ਼ਿਸ਼ ਕੀਤੀ ਗਈ ਹੈ। ਦੇਖੋ, ਇਹ ਜਦੋਂ ਵੀ ਕਦੇ ਕੋਈ ਇਦਾਂ ਦਾ ਇਨਸੀਡੈਂਟ ਹੁੰਦਾ ਤਾਂ ਇਹ ਤਾਂ ਕਿਹਾ ਹੀ ਜਾਂਦਾ ਹੈ ਕਿ ਜੀ ਸਾਜ਼ਿਸ਼ ਕੀਤੀ ਜਾ ਰਹੀ ਹੈ। ਇਹ ਦੇਖੋ, ਹੁਣ ਪੋਲੀਟੀਕਲ ਸਾਜ਼ਿਸ਼ ਹੈ।
ਸੁਣੀਆਂ ਸੁਣਾਈਆਂ ਗੱਲਾਂ, ਜੇ ਇੱਕ ਗੱਲ ਕਿਸੇ ਨੇ ਕਹਿਤੀ, ਅੱਗੇ ਪੋਸਟ ਸ਼ੇਅਰ ਕਰਤੀ, ਸੋਸ਼ਲ ਮੀਡੀਆ ਤੇ ਰੌਲਾ ਜ਼ਿਆਦਾ ਹੈ।
ਜੀ ਹਾਂਜੀ, ਹੁਣ ਪਰ ਐਕਚੁਅਲੀ ਕੀ ਗੱਲ ਹੈ ਕਿ ਜਿਹੜੇ CBI ਨੇ ਜੇ ਕੁਝ ਵੀ ਕੀਤਾ ਨਾ, ਤਾਂ ਉਹਦੀ ਜਵਾਬਦੇਹੀ ਹੁੰਦੀ ਹੈ। ਉਹਨਾਂ ਦੀ ਜਿਹੜਾ ਇੱਕ ਇੱਕ ਐਕਸ਼ਨ ਜਿਹੜਾ ਉਹ ਰਿਕਾਰਡਡ ਹੁੰਦਾ। ਰਿਕਾਰਡਡ ਕਹਿਣ ਦਾ ਮਤਲਬ ਵੀ on record evidence, on record ਜਿਹੜੇ ਗਵਾਹ, ਉਹ ਲਏ ਬਿਨਾ ਉਹ ਕਾਰਵਾਈ ਨਹੀਂ ਕਰਦੇ। ਪਹਿਲੀ ਗੱਲ ਤਾਂ ਜੇ ਉਹਨਾਂ ਨੇ ਟਰੈਪ ਲਾਇਆ ਤਾਂ ਉਹ ਟਰੈਪ ਜਿਹੜਾ ਹੈਗਾ, ਜਿਹੜਾ ਜੋ ਵੀ ਉਹ ਜਿਹੜਾ ਮਤਲਬ ਇੱਕੋ ਜਿਹੜਾ ਆਕਾਸ਼ ਨਾਮ ਦਾ ਜਿਹੜਾ ਕੰਪਲੇਨੈਂਟ ਹੈਗਾ, ਠੀਕ ਹੈ, ਉਹਦੇ ਕਹਿਣ ਦੇ ਹਿਸਾਬ ਨਾਲ ਇਹ ਹੈ ਵੀ ਸਕ੍ਰੈਪ ਦਾ ਉਹ ਡੀਲਰ ਸੀਗਾ। ਇਸ ਤਰੀਕੇ ਨਾਲ ਕੋਈ ਕ੍ਰਿਸ਼ਨੂ ਨਾਂ ਦਾ ਬੰਦਾ ਜਿਹੜਾ ਏਜੰਟ ਕਹਿ ਲਓ ਉਸ ਨੂੰ ਵੀ ਉਹ ਮਿਲਿਆ। ਹੁਣ ਗੱਲ ਇਹ ਵੀ ਇਹ ਸਾਰੀ ਜਿਹੜੀ ਚੇਨ ਹੈ ਨਾ, ਇਹ ਚੇਨ ਜਿਹੜੀ ਬਣੀ ਹੋਈ ਸੀ ਪਹਿਲਾਂ, ਤੇ ਉਹ ਚੇਨ ਜਿਹੜੀ ਹੈ CBI ਨੇ ਉਹ ਸਾਰੀ ਵਾਚ ਕੇ, ਠੀਕ ਹੈ ਨਾ, ਕਿਉਂਕਿ ਐਡੇ ਵੱਡੇ ਅਫਸਰ ਨੂੰ ਜਦੋਂ ਅਸੀਂ ਮੰਨ ਕੇ ਚੱਲੋ ਕਿਸੇ ਦੇ ਐਲੀਗੇਸ਼ਨ ਦੇ ਉੱਤੇ ਉਹਨੂੰ ਅਰੈਸਟ ਕਰਨਾ ਹੋਵੇ ਤੇ ਟਰੈਪ ਲਾਉਣਾ ਹੋਵੇ, ਕਿਉਂਕਿ CBI trap ਲਾਉਂਦੀ ਹੈ, ਵਿਜੀਲੈਂਸ ਵਾਲੇ ਵੀ ਟਰੈਪ ਲਾਉਂਦੇ ਆ। ਤੇ ਹੈਰਾਨੀ ਦੀ ਗੱਲ ਕੁਲਦੀਪ ਜੀ, ਮੈਨੂੰ ਲੱਗਦਾ ਸ਼ਾਇਦ ਤੁਹਾਨੂੰ ਪਤਾ ਹੈ ਕਿ ਨਹੀਂ, ਕਿ ਇਹਨਾਂ ਕੋਲੇ ਪੰਜਾਬ ਦਾ ਜਿਹੜਾ ਵਿਜੀਲੈਂਸ ਦਾ ਵੀ ਐਡੀਸ਼ਨਲ ਚਾਰਜ ਸੀਗਾ ਆਪਣੇ ਭੁੱਲਰ ਸਾਹਿਬ ਕੋਲੇ। ਸੋ ਇਸ ਕਰਕੇ ਇਹ ਹੈ ਕਿ ਮਤਲਬ ਹੋਰ ਰੋਮਾਂਚਕ ਹੋ ਜਾਂਦੀ ਹੈ ਗੱਲ, ਕਿ ਕਹਾਣੀ ਹੋਰ ਰੋਮਾਂਚਕ ਹੋ ਜਾਂਦੀ।
ਇੱਕ ਚੀਜ਼ ਹੋਰ ਦੱਸੋ ਮੈਨੂੰ, ਪੈਸਾ ਇੰਨਾ ਬਰਾਮਦ ਹੋ ਗਿਆ, ਟੈਚੀਆਂ ਭਰੀਆਂ ਹੋਈਆਂ ਸੀ, ਜਦੋਂ CBI ਨੇ ਉਹ ਤਸਵੀਰਾਂ ਜਨਤਕ ਕੀਤੀਆਂ, ਜਦੋਂ ਬਾਹਰ ਆਈਆਂ, ਸਭ ਕੋਈ ਹੈਰਾਨ ਰਹਿ ਗਿਆ। ਸੋਨਾ ਇੰਨਾ ਸੀ, ਮਹਿੰਗੇ ਮਹਿੰਗੇ ਗਿਫਟ ਲੋਕਾਂ ਨੇ ਹੋ ਸਕਦਾ ਭੇਟ ਦਿੱਤੇ ਹੋਣ ਜਾਂ ਫਿਰ ਸੇਵਾ ਪਾਣੀ ਚ ਲਏ ਹੋਣ, ਜਿਸ ਤਰ੍ਹਾਂ ਉਹ ਜ਼ਿਕਰ ਹੋ ਰਿਹਾ ਨਾ ਉਹਦੇ ਵਿੱਚ। ਤੇ ਇੱਕ ਚੀਜ਼ ਹੋਰ ਵੀ ਲੋਕਾਂ ਦੇ ਦਿਮਾਗ ਦੇ ਵਿੱਚ ਹੈ, ਸਵਾਲ ਵੀ ਉੱਠ ਰਹੇ ਨੇ ਕਿ ਰਿਮਾਂਡ ਕਿਉਂ ਨਹੀਂ ਮੰਗਿਆ ਗਿਆ? ਜਦੋਂ ਇੰਨਾ ਹਾਈ ਪ੍ਰੋਫਾਈਲ ਕੇਸ ਹੋਵੇ, ਇੰਨਾ ਸੀਰੀਅਸ ਕੇਸ ਹੋਵੇ, ਤਾਂ ਉਹ ਰਿਮਾਂਡ ਦੀ ਮੰਗ ਹੁੰਦੀ ਹੈ, ਰਿਮਾਂਡ ਕਿਉਂ ਨਹੀਂ? ਕਾਨੂੰਨੀ ਪਹਿਲੂ ਕੀ ਆ? ਜਿਵੇਂ ਨਿਆਂਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਗਿਆ, ਕਿਉਂ ਰਿਮਾਂਡ ਦੀ ਮੰਗ ਹੁੰਦੀ ਹੈ ਇਸ ਅਜਿਹੇ ਕੇਸਾਂ ਦੇ ਵਿੱਚ ਜਾਂ ਫਿਰ ਕੀ ਕਾਰਨ ਹੋ ਸਕਦਾ?
ਦੇਖੋ, ਜਨਰਲੀ ਤਾਂ ਕੀ ਹੁੰਦਾ ਹੈ ਕਿ ਜਦੋਂ ਕੋਈ ਮਤਲਬ ਇੱਕ ਤਰੀਕੇ ਦਾ ਕਿਸੇ ਨੂੰ ਵੀ ਫੜਿਆ ਜਾਂਦਾ ਹੈ ਇਹੋ ਜਿਹੇ ਕੇਸ ਦੇ ਵਿੱਚ, ਤਾਂ ਸੱਚਾਈ ਜਿਹੜੀ ਹੈ ਜਾਣਨ ਵਾਸਤੇ ਜਾਂ ਰਿਕਵਰੀ ਵਾਸਤੇ, ਜਿਹੜਾ for the purpose of recovery and for information, ਜਿਹੜਾ ਉਹ ਪੁਲਿਸ ਹੈ ਅਕਸਰ ਰਿਮਾਂਡ ਲੈਂਦੀ ਹੈ। ਬਟ ਇਹਦੇ ਵਿੱਚ ਕੀ ਹੈ, ਕਿਉਂਕਿ ਰਿਕਵਰੀ ਵੀ ਜਿਹੜੀ ਹੈ ਉਹ ਨਾਲ ਦੇ ਨਾਲ ਤੁਹਾਡੇ ਸਾਹਮਣੇ ਹੀ ਹੈ ਵੀ ਹੋ ਗਈ, ਮਤਲਬ ਐਵੀਡੈਂਸ ਜਿਹੜਾ ਆਲਰੇਡੀ, ਮਤਲਬ ਮੰਨ ਕੇ ਚੱਲੋ, ਅਦਰਵਾਈਜ਼ ਇਹ ਕਿ it is ਅਨਲਾਈਕਲੀ that ਕਿ ਰਿਮਾਂਡ ਨਹੀਂ ਲਿਆ ਗਿਆ। ਹੈਰਾਨੀ ਤਾਂ ਸਾਰਿਆਂ ਨੂੰ ਹੀ ਹੈਗੀ ਹੈ, ਪਰ ਇਸ ਕੇਸ ਦੇ ਵਿੱਚ ਕੀ ਹੈ ਕਿ ਵੀ ਐਵੀਡੈਂਸ ਤਾਂ ਮਤਲਬ sufficient evidence is already there. ਇੱਕ ਦੂਜੀ ਗੱਲ ਇਹ ਹੈ ਕਿ BNS ਦੇ ਹਿਸਾਬ ਨਾਲ ਜਿਹੜੀ ਆਪਣੇ ਕਾਨੂੰਨ ਦੇ ਵਿੱਚ ਤਬਦੀਲੀਆਂ ਆਈਆਂ ਸੀਗੀਆਂ ਵੀ CrPC ਤੇ ਉਹਦਾ ਡਿਫਰੈਂਸ ਜਿਹੜਾ ਹੈਗਾ, ਉਹਦੇ ਵਿੱਚ ਪ੍ਰੋਸੀਜਰਲ ਡਿਫਰੈਂਸ ਇਹ ਹੈਗਾ ਕਿ ਹੁਣ ਜਿਹੜਾ ਪੁਲਿਸ ਰਿਮਾਂਡ ਹੈਗਾ ਉਹ ਮਤਲਬ ਇਹ ਨਹੀਂ ਹੈ ਇੱਕ ਵਾਰੀ ਵੀ ਜਿਹਦੇ ਮੰਨ ਕੇ ਚੱਲੋ ਉਹਨਾਂ ਨੂੰ JC ਭੇਜਤਾ, ਜੁਡੀਸ਼ੀਅਲ ਕਸਟਡੀ ਭੇਜਤਾ ਤੇ ਦੁਬਾਰਾ ਹੁਣ ਰਿਮਾਂਡ ਨਹੀਂ ਲੈ ਸਕਦੇ, ਜਿੱਦਾਂ ਪਹਿਲਾਂ ਨਹੀਂ ਸੀ ਲੈਂਦੇ ਹੁੰਦੇ ਰਿਮਾਂਡ, ਠੀਕ ਹੈ, ਜਦ ਤੱਕ ਕਿ ਕੋਈ ਬਹੁਤ ਆਰਡੀਨਰੀ ਸਿਚੁਏਸ਼ਨ ਜਾਂ ਸਰਕਮਸਟੈਂਸ ਨਹੀਂ ਬਣਦੇ ਸੀ। ਬਟ ਹੁਣ ਪੁਲਿਸ ਕੋਲੇ ਪਾਵਰ ਹੈ ਕਿ ਉਹ ਜਦੋਂ ਮਰਜ਼ੀ, ਮਤਲਬ ਕਹਿਣ ਦਾ ਵੀ ਜਦੋਂ ਹੋਰ ਕੋਈ ਹੋਰ ਉਹਨਾਂ ਦੀ ਰਿਕਵਰੀ ਹੁੰਦੀ ਹੈ, ਕੁਝ ਡਾਕੂਮੈਂਟ ਕਨੈਕਟ ਕਰਦੇ ਆ, ਕੁਝ ਵੀ ਕਰਦੇ ਆ, ਤਾਂ ਵੈਸੇ ਉਹ ਰਿਮਾਂਡ ਲੈ ਸਕਦੇ ਆ ਫਰਦਰ।
ਵਿਚਾਲੇ ਮੰਨ ਲਓ ਹੁਣ ਨਿਆਇਕ ਹਿਰਾਸਤ ਦੇ ਵਿੱਚ ਭੇਜਤਾ, CBI ਦੁਬਾਰੇ ਜੇਕਰ ਲੋੜ ਪਈ ਉਹਨਾਂ ਨੂੰ ਕੁਝ ਰਿਕਵਰੀ ਕਰਨੀ ਹੋਈ ਜਾਂ ਪੁੱਛਗਿੱਛ ਕਰਨੀ ਹੋਈ, ਰਿਮਾਂਡ ਤੇ ਲੈ ਸਕਦੇ?
ਜੀ, ਬਿਲਕੁਲ ਬਿਲਕੁਲ ਬਿਲਕੁਲ।
ਕਾਨੂੰਨ ਇਹ ਕਹਿੰਦਾ।
ਹਾਂਜੀ, ਉਹ ਉਹਨਾਂ ਨੂੰ ਰਿਮਾਂਡ ਤੇ ਲੈ ਸਕਦੇ ਨੇ। ਤੇ ਦੂਜੀ ਗੱਲ ਇਹ ਹੈ ਕਿ ਜਿਹੜਾ ਹੁਣ ਐਕਚੁਅਲੀ ਕੀ ਹੈ, ਇੰਨੀ ਹੈਵੀ ਰਿਕਵਰੀ ਹੋਈ ਹੈ, ਸਾਰੀ ਦੁਨੀਆ ਦੇਖ ਰਹੀ ਹੈ। ਫਿਰ ਉਸ ਬੰਦੇ ਨੇ ਜਿਹੜੇ, ਕਿਉਂਕਿ ਦੇਖੋ ਤੁਸੀਂ ਵੀ ਸਮਝਦੇ ਹੋ ਇਸ ਚੀਜ਼ ਨੂੰ ਕਿ ਜਦੋਂ ਬੰਦਾ CBI ਕੋਲੇ ਕੰਪਲੇਂਟ ਲੈ ਕੇ ਗਿਆ ਤਾਂ CBI ਕੋਲੇ ਹਰ ਚੀਜ਼ ਦਾ ਐਕਸੈਸ ਹੈਗਾ। ਉਹਨਾਂ ਨੇ ਟੈਲੀਫੋਨ ਕਾਲ ਡਿਟੇਲ ਮੰਗਾਈ ਹੋਊਗੀ, ਠੀਕ ਹੈ ਨਾ? ਫਿਰ ਉਹਨਾਂ ਨੇ ਬੈਂਕ ਦੀ ਟ੍ਰਾਂਜੈਕਸ਼ਨਸ ਵਗੈਰਾ ਜਾਂ ਕੰਮਾਂ ਕਾਰਾਂ ਦੀ ਜਿਹੜੀ ਹੋਰ ਲੈਣ ਦੇਣ ਜਾਂ ਹੋਰ ਜਿਹੜੀ ਇਨਫੋਰਮੇਸ਼ਨਸ ਹੈਗੀਆਂ, ਉਹ ਸਾਰੇ ਦਾ ਸਾਰਾ ਰਿਕਾਰਡ ਪ੍ਰਪੇਅਰ ਕਰਕੇ ਹੀ ਉਹ DIG ਸਾਹਿਬ ਦੇ ਮੰਨ ਲਓ ਉਹਨਾਂ ਨੇ ਰੇਡ ਵੀ ਕੀਤਾ ਹੋਊਗਾ ਤੇ ਅਰੈਸਟ ਵੀ ਕੀਤਾ, ਕਿਉਂਕਿ ਇੰਨੇ ਵੱਡੇ ਅਫਸਰ ਨੂੰ ਜਦੋਂ ਤੁਸੀਂ ਅਰੈਸਟ ਕਰਨ ਚੱਲੇ ਹੋ ਤਾਂ ਡਾਕੂਮੈਂਟਰਲੀ ਤੁਸੀਂ ਕਿਤੇ ਵੀ ਕੋਈ ਲੂਜ਼ ਨਹੀਂ ਕਰ ਸਕਦੇ, ਠੀਕ ਹੈ ਨਾ? ਆਪਾਂ ਉਸ ਚੀਜ਼ ਨੂੰ ਸਮਝ ਸਕਦੇ ਹਾਂ ਕਿੰਨਾ ਸੈਂਸਿਟਿਵ ਮੁੱਦਾ ਹੈਗਾ। ਬਹੁਤ ਮਤਲਬ ਆਲਾ ਦਰਜੇ ਦੇ ਬਹੁਤ ਸਾਰੇ ਅਫਸਰਾਂ ਦੀ ਟੀਮ ਬਣਾਈ ਗਈ ਸੀ ਕਾਫੀ ਵੱਡੀ, ਠੀਕ ਹੈ? ਤੇ CBI ਜਿਹੜੀ ਹੈਗੀ ਹੈ, ਬੇਸਿਕਲੀ ਕੀ ਹੈ, ਚਲੋ ਆਮ ਤੌਰ ਤੇ ਇਲਜ਼ਾਮਾਤ ਲੱਗਦੇ ਨੇ ਕਿ ਜੀ ਹਾਂਜੀ ਪੁਲਿਸ ਕਰਪਟ ਆ, ਜੱਜ ਕਰਪਟ ਆ, ਵਕੀਲ ਨੇ ਪੈਸੇ ਖਾ ਲਏ, ਇਹਨੇ ਕਰ ਲਓ। ਪਤਾ ਕੀ ਗੱਲ ਕੀ ਹੈ, ਇਹ ਗੱਲਾਂ ਨਾ ਕਹਿ ਦੇਣੀਆਂ ਬੜੀਆਂ ਸੌਖੀਆਂ ਹੁੰਦੀਆਂ ਕਿ ਜੀ ਹਾਂਜੀ ਜੱਜ ਵਿਕ ਗਏ, ਠੀਕ ਹੈ, ਵੱਡੇ ਅਫਸਰ ਜਿਹੜੇ ਉਹ ਵਿਕ ਗਏ। ਇਹ ਗੱਲ ਪਤਾ ਕੀ ਆ ਦਿਸਦਾ ਹੈਗਾ, ਠੀਕ ਹੈ? These things are otherwise rare. ਹਰੇਕ ਨੇ ਚੈਨਲ ਬਣਾਏ ਹੁੰਦੇ ਆ। ਜਿਵੇਂ ਐ ਨਹੀਂ ਹੁੰਦਾ ਵੀ ਖੁੱਲੇ ਚੌਂਕ 'ਚ ਖੜ ਕੇ ਬੋਲੀ ਲੱਗ ਰਹੀ ਹੈ ਕਿ ਜਿਹਨੇ ਕੰਮ ਕਰਾਉਣਾ ਇੰਨੇ ਪੈਸੇ ਦੇ ਉੱਤੇ ਕੰਮ ਕਰਾ ਲਓ, ਐ ਤਾਂ ਹੋ ਨਹੀਂ ਸਕਦਾ। ਤੇ ਇਹ ਚੈਨਲ ਬਣਾਉਂਦੇ ਆ। ਹੁਣ ਜਿਹੜਾ ਇਹ ਕ੍ਰਿਸ਼ਨੂ ਨਾਂ ਦਾ ਬੰਦਾ ਜਾਂ ਕ੍ਰਿਸ਼ਾਨੂ ਜੋ ਵੀ ਕਹਿੰਦੇ ਆ ਇਹਨੂੰ, ਇਹ ਬੇਸਿਕਲੀ ਚੈਨਲ ਆ। ਤੁਸੀਂ ਇਹ ਦੇਖੋ ਵੀ ਇਸ ਬੰਦੇ ਦੀ ਜਦੋਂ ਥੋੜੀ ਜਿਹੀ ਇਨਵੈਸਟੀਗੇਟ ਕੀਤਾ ਗਿਆ, ਇਹਦਾ ਹਿਸਟਰੀ ਜਿਹੜੀ ਇਹਦੀ ਥੋੜਾ ਜਿਹਾ ਦੇਖਿਆ ਗਿਆ, ਤਾਂ ਇਹ ਬੰਦਾ ਜਿਹੜਾ ਹਾਕੀ ਦਾ ਪਲੇਅਰ ਸੀਗਾ, ਫਿਰ ਇਹਨੇ ਜਿਹੜਾ ਹੈਗਾ ਉਹ ਫਾਇਰ ਬ੍ਰਿਗੇਡ 'ਚ ਜਿਹੜਾ ਹੈਗਾ ਉੱਥੇ ਫਤਿਹਗੜ੍ਹ, ਆਪਣਾ ਮੰਡੀ ਗੋਬਿੰਦਗੜ੍ਹ ਜਿਹੜਾ ਹੈਗਾ ਇਹਨੇ ਨੌਕਰੀ ਥੋੜੀ ਦੇਰ ਕੀਤੀ, ਠੀਕ ਹੈ? ਇਸ ਬੰਦੇ ਨੇ ਪਲੈਨਿੰਗ ਨਾਲ, ਪੂਰੀ ਪਲੈਨਿੰਗ ਦੇ ਨਾਲ ਕਨੈਕਸ਼ਨ ਬਣਾਏ ਆਪਣੇ। ਫਿਰ ਬਹੁਤ ਸਾਰੇ ਲੀਡਰਾਂ ਨਾਲ, ਵੱਡੇ ਲੀਡਰਾਂ ਨਾਲ ਇਹਨਾਂ ਦੀ ਫੋਟੋਗ੍ਰਾਫਸ ਆ ਰਹੀਆਂ ਜਿਹੜੀਆਂ ਨੇ ਆਪਣੇ ਸੋਸ਼ਲ ਮੀਡੀਆ ਤੇ ਜਾਂ ਉਸ ਤੇ ਪਾਈ, ਕਿਉਂਕਿ ਇਹੋ ਜਿਹੇ ਬੰਦੇ ਜਿਹੜੇ ਹੈਗੇ ਨਾ, ਉਹ ਲੋਕਾਂ ਨੂੰ ਫਿਰ ਇਹ ਦਿਖਾਉਂਦੇ ਆ ਕਿ ਦੇਖੋ ਜੀ ਮੇਰੇ ਪੋਲੀਟੀਕਲ ਲਿੰਕ ਵੀ ਹੈਗੇ, ਮੇਰੇ ਵੱਡੇ ਅਫਸਰਾਂ ਨਾਲ ਲਿੰਕ ਹੈਗੇ ਆ ਤੇ ਮੈਂ ਤੁਹਾਡਾ ਕੰਮ ਕਰਾ ਸਕਦਾ। ਅੱਛਾ, ਦੂਜੀ ਗੱਲ ਇਹ ਹੈ ਕਿ ਕੰਮ ਕਰਾ ਸਕਦਾ ਦੇ ਵਿੱਚ ਦੋ ਗੱਲਾਂ ਉੱਠਦੀਆਂ ਹੁਣ ਵੀ ਕਿਆ ਉਹ ਜਿਹੜਾ ਸਕ੍ਰੈਪ ਡੀਲਰ ਹੈ ਉਹਨੇ ਸੱਚਮੁੱਚ ਕੋਈ ਇਹੋ ਜਿਹੀ ਮਤਲਬ ਇਹੋ ਜਿਹਾ ਗਲਤ ਕੀਤਾ ਸੀਗਾ ਜਿਹਨੂੰ ਉਹਨੂੰ ਛੁਪਾਉਣ ਵਾਸਤੇ ਰਿਸ਼ਵਤ ਦੀ ਜ਼ਰੂਰਤ ਪਈ, ਜਾਂ ਆਊਟਰਾਈਟਲੀ ਉਸ ਨੂੰ ਸਿੱਧਾ ਹੀ ਮਤਲਬ ਫਸਾਉਣ ਵਾਸਤੇ ਕਿ ਪੈਸਿਆਂ ਦੀ ਉਗਰਾਹੀ ਵਾਸਤੇ ਹੀ ਉਸ ਤੇ ਪਰਚਾ ਪਾਇਆ ਗਿਆ। ਕਿਉਂਕਿ ਜਿਹੜੇ ਸਕ੍ਰੈਪ ਡੀਲਰ ਹੁੰਦੇ ਨਾ ਜੀ, ਉਹਨਾਂ ਦਾ ਆਪਣਾ ਵੀ ਜਿਹੜਾ, ਕਿਉਂਕਿ ਕੰਮ ਦਾ ਟਾਈਪ ਇਦਾਂ ਦਾ, ਕਿਉਂਕਿ ਮੈਂ ਇੱਥੇ ਬੈਠਾ ਐਵੇਂ ਆਪਣੇ ਮੂੰਹੋਂ ਕਹਿ ਦਾਂ ਕਿ ਨਹੀਂ ਜੀ ਉਹ ਵੀ ਗਲਤ ਸੀ, ਇਦਾਂ ਦੀ ਕੋਈ ਗੱਲ ਨਹੀਂ।
ਪਰ 2023 ਦਾ ਮਸਲਾ ਮੈਂ ਪੜ੍ਹ ਰਿਹਾ ਸੀ, ਉਹਨਾਂ ਦੇ ਕਈ ਧਾਰਾਵਾਂ ਲੱਗੀਆਂ ਹੋਈਆਂ ਨੇ ਕਿ ਉਹਨਾਂ ਨੇ ਉਹ ਜਾਲੀ ਬਿੱਲ ਬਣਾਉਂਦੇ ਸੀ, ਉਹ ਕੇਸ ਖੋਲਣ ਦੇ ਲਈ, ਉਹ ਚਲਾਨ ਪੇਸ਼ ਕਰਨ ਦੇ ਲਈ ਉਹ ਜਿਹੜਾ ਦਲਾਲ ਸੀ ਉਹਨੂੰ ਉਹਨਾਂ ਨਾਲ ਗੱਲਬਾਤ ਕਰਦਾ ਸੀ ਕਿ DIG Bhullar ਸਾਹਿਬ ਤੈਨੂੰ ਰਗੜ ਦੇਣਗੇ, ਨਹੀਂ ਤੈਨੂੰ ਔਖਾ ਹੋ ਜਾਊਗਾ।
ਗੱਲ ਇਹ ਹੈ ਜੀ, ਦੇਖੋ, ਹੁਣ ਕਾਰੋਬਾਰੀ ਦੇ ਤੌਰ ਤੇ ਸਕ੍ਰੈਪ ਡੀਲਰ, ਮੰਨ ਕੇ ਚੱਲੋ ਇੱਕ ਸਕ੍ਰੈਪ ਡੀਲਰ ਜਿਹੜਾ ਜਿੰਨਾ ਮਰਜ਼ੀ ਵੱਡੇ ਲੈਵਲ ਦਾ ਸਕ੍ਰੈਪ ਡੀਲਰ ਹੋਵੇ, ਪਹਿਲੀ ਗੱਲ ਤਾਂ ਇਹ ਹੈ ਕਿ ਵੀ ਚੋਰ ਤਾਂ ਚੋਰ ਹੈ, ਠੀਕ ਹੈ ਨਾ? ਚੋਰ ਤਾਂ ਚੋਰ ਹੈ, ਪਰ ਦੇਖੋ, ਉਹਨੇ ਗਲਤੀ ਕੀਤੀ ਹੋਊਗੀ ਜ਼ਰੂਰ, ਠੀਕ ਹੈ, ਮੰਨ ਲੈਂਦੇ ਆ ਕਿ ਵੀ ਹਾਂਜੀ, ਉਹਨੇ GST ਦੀ ਚੋਰੀ ਕੀਤੀ ਹੋਣੀ, ਕੁਝ ਕਾਗਜ਼ਾਂ ਦੀ ਹੇਰਾਫੇਰੀ, ਕਿਉਂਕਿ ਜਿਹੜਾ ਸਕ੍ਰੈਪ ਡੀਲਿੰਗ ਦਾ ਕੰਮ ਹੈਗਾ, ਉਹ ਆਪਾਂ ਵੀ ਸਮਝ ਸਕਦੇ ਹਾਂ ਕਿ ਉਸ ਕੰਮ ਨੂੰ ਬਿਲਕੁਲ ਹੀ ਕਾਨੂੰਨੀ ਤੌਰ ਤੇ ਚਲਾਉਣਾ ਤਕਰੀਬਨ ਮੁਸ਼ਕਲ ਵਰਗੀ ਗੱਲ ਹੈ। ਦੂਜੀ ਗੱਲ,
ਉਹਨੂੰ ਉਹ ਕੰਪਲੇਂਟ ਕਰਤਾ, ਜ਼ਿਕਰ ਕਰਦਾ ਕਿ ਮੇਰੇ 2023 ਚ ਜਿਹੜੇ ਮੇਰੇ ਤੇ ਪਰਚਾ ਹੋਇਆ ਸੀ, FIR ਹੋਈ ਸੀ, ਉਹ ਬਿਲਕੁਲ ਝੂਠੀ ਸੀ, ਝੂਠਾ ਕੇਸ ਦਰਜ। ਉਹ ਆਪਣਾ ਸਫਾਈ ਦਿੰਦਾ, ਮੈਂ ਦੇਖਿਆ ਉਹਦੇ ਬਿਆਨ 'ਚ ਇੱਕ ਵਾਰੀ।
ਦੇਖੋ, ਉਹ ਤਾਂ ਮੈਂ ਇੱਕ ਗੱਲ ਮੰਨ ਕੇ ਚੱਲੋ, ਮੇਰਾ 25 27 ਸਾਲ ਦਾ ਜਿਹੜਾ ਵਕਾਲਤ ਦਾ ਤਜਰਬਾ, ਇਹ ਆਪਣੇ ਮੂੰਹੋਂ ਤਾਂ ਕਦੇ ਵੀ ਕੋਈ ਵੀ ਨਹੀਂ ਮੰਨਦਾ ਹੁੰਦਾ ਕਿ ਵੀ ਹਾਂਜੀ ਵੀ ਮੈਂ ਗਲਤ ਕੀਤਾ ਸੀਗਾ, ਠੀਕ ਹੈ ਨਾ? ਦੂਜੀ ਗੱਲ ਇਹ ਹੈ, ਜੇ ਉਹਨੇ ਟਰੈਪ ਲਵਾਇਆ, ਠੀਕ ਹੈ, ਜੇ ਉਹ CBI ਕੋਲੇ ਗਿਆ ਤੇ ਉਹਦੇ ਕੋਲੇ ਕੁਛ ਤਾਂ ਉਹਦੇ ਕੋਲ ਹੌਸਲਾ ਹੋਣਾ ਨਾ, ਹਾਂ, ਸਬੂਤ ਵੀ ਹੋਣੇ ਤੇ ਕੁਛ ਉਹ ਪਰੇਸ਼ਾਨ ਵੀ ਹੋਣਾ, ਕਿਉਂਕਿ ਗੱਲ ਇਹ ਹੈ ਨਾ ਵੀ ਐਡਾ ਵੱਡਾ ਜਦੋਂ ਸਟੈਪ ਬੰਦਾ ਚੁੱਕਦਾ, ਠੀਕ ਹੈ, ਐਡੇ ਵੱਡੇ ਅਫਸਰ ਦੇ ਅਗੇਂਸਟ, ਤਾਂ ਥੋੜਾ ਜਿਹਾ ਰਿਸਕ ਤਾਂ ਉਹਨੂੰ ਵੀ ਹੁੰਦਾ ਹੀ ਹੁੰਦਾ ਨਾ।
ਸਬੂਤ ਹੋਣੇ। ਬਿਲਕੁਲ, ਉਹ WhatsApp ਕਾਲ ਦਾ ਜ਼ਿਕਰ ਸੀ ਵੀ WhatsApp ਕਾਲ ਦੇ ਜ਼ਰੀਏ ਸੇਵਾ ਪਾਣੀ ਮੰਗੀ ਜਾ ਰਹੀ ਸੀ ਨਾ, ਉਹ ਰਿਕਾਰਡਿੰਗ ਸੀ ਉਹਦੇ ਲਈ।
ਬਿਲਕੁਲ ਬਿਲਕੁਲ। ਹੁਣ ਗੱਲ ਇਹ ਹੈ ਕਿ ਕੀ ਪਤਾ ਬੰਦਾ ਕਿੰਨਾ ਕੁ ਪਰੇਸ਼ਾਨ ਹੋਵੇ, ਠੀਕ ਹੈ, ਤੇ ਦੂਜੇ ਪਾਸੇ ਇਹ ਹੈ ਕਿਉਂਕਿ ਸਾਡੇ ਮੁਲਕ 'ਚ ਬੜੇ ਵੱਡੀਆਂ ਵੱਡੀਆਂ ਸਾਜ਼ਿਸ਼ਾਂ ਹੁੰਦੀਆਂ, ਕੀ ਪਤਾ ਇਹ ਹੁਣ ਇਹ ਤਾਂ ਦੇਖੋ ਜਦੋਂ ਇਨਵੈਸਟੀਗੇਸ਼ਨ ਹੋਏਗੀ ਪਤਾ ਲੱਗੇਗਾ ਨਾ ਅੱਗੇ ਜਾ ਕੇ ਕਿ ਕੀ ਪਤਾ ਉਹ ਸਾਜ਼ਿਸ਼ ਦਾ ਹਿੱਸਾ ਹੋਵੇ ਕੋਈ।
ਜਿਹੜੀ DIG Bhullar ਤੇ ਧਾਰਾ ਲੱਗੀ ਆ, ਉਹ ਧਾਰਾ ਕੀ ਕਹਿੰਦੀ ਆ? ਕਿੰਨੇ ਸਾਲ ਦੀ ਉਸ ਦੇ ਵਿੱਚ ਸਜ਼ਾ ਹੋ ਸਕਦੀ ਹੈ? ਕਦੋਂ ਜ਼ਮਾਨਤ ਕੀ ਮਿਲੇਗੀ ਉਸ ਦੇ ਵਿੱਚ? ਧਾਰਾ ਕੀ ਕਹਿੰਦੀ ਹੈ, ਜਿਹੜੀ ਧਾਰਾ ਦੇ ਤਹਿਤ ਉਹਦੀ ਗ੍ਰਿਫਤਾਰੀ ਹੋਈ?
ਦੇਖੋ, ਜਿਹੜਾ PC act ਹੈ, ਉਹਦੇ ਵਿੱਚ ਜਿਹੜਾ ਹੈਗਾ ਕਰਪਸ਼ਨ ਐਕਟ ਦੇ ਵਿੱਚ ਜਿਹੜਾ ਹੈਗਾ 7 ਤੇ 7A, ਠੀਕ ਹੈ ਨਾ? ਤੇ ਇਹ ਜਿਹੜਾ ਹੈ ਕਲੌਜ਼ ਜਿਹੜੀ ਹੈਗੀ ਹੈ, ਇਹਦੇ ਵਿੱਚ ਜਿਹੜਾ ਹੈਗੀ 5 ਸਾਲ ਦੀ ਜਿਹੜੀ ਹੈਗੀ ਹੈ ਪ੍ਰੋਵੀਜ਼ਨ ਹੈਗੀ, ਅਪ ਟੂ 5 ਇਅਰ ਜਿਹੜੀ ਹੈ ਇਹ ਸਜ਼ਾ, ਹਾਂ ਜੀ ਹਾਂਜੀ, ਹੋ ਸਕਦੀ ਹੈ। ਤੇ ਜੇ ਹੋਰ ਗੰਭੀਰ ਮਤਲਬ ਨਾਲ ਕੁਝ ਹੋਰ ਰਿਕਵਰੀ ਵਗੈਰਾ ਹੋ ਜਾਂਦੀ ਹੈ, ਕੁਝ ਹੋਰ ਲਿੰਕ ਨਿਕਲ ਆਉਂਦੇ ਆ, ਤਾਂ ਉਹਦੇ ਹਿਸਾਬ ਨਾਲ ਜਿਹੜਾ ਐਡ ਔਨ ਜਿਹੜੇ ਹੋਰ ਸੈਕਸ਼ਨ ਜਿਹੜੇ ਮਤਲਬ ਜਿਹੜੀ ਪਹਿਲਾਂ CrPC ਹੁੰਦੀ ਸੀ, ਹੁਣ BNSS ਹੈ, ਤੇ ਉਹਦੇ ਸੈਕਸ਼ਨ ਜਿਹੜੇ ਆ ਉਹ ਐਡ ਹੋ ਜਾਣਗੇ। ਜਿੱਦਾਂ ਹੁਣ ਇਸ ਵਿੱਚ 61 ਸੈਕਸ਼ਨ ਹੈਗਾ, it is like ਉਹ ਜਿਵੇਂ 120 ਬੀ ਹੁੰਦਾ ਸੀਗਾ ਕਿ ਵੀ ਹਾਂਜੀ ਵੀ ਸ਼ੜਯੰਤਰ ਕਰਕੇ ਜਿਹੜਾ ਹੈਗਾ ਤੁਸੀਂ ਕੋਈ ਕ੍ਰਾਈਮ ਕਰਦੇ ਹੋ, ਕਿਸੇ ਨੂੰ ਪਲੈਨਿੰਗ ਨਾਲ ਫਸਾਉਂਦੇ ਹੋ ਤੇ ਆਪਸ ਵਿੱਚ ਤੁਹਾਡੀ ਕੀ ਕਹਿੰਦੇ ਹਮ ਰਾਏ ਹੋ ਕੇ ਤੁਸੀਂ ਕਰਦੇ ਹੋ ਨਾ, ਉਹ ਜਿਹੜਾ ਹੈਗਾ ਉਸ ਜਿਹੜਾ ਸੈਕਸ਼ਨ ਹੈ ਉਹਦੀ ਇੰਪਲੀਕੇਸ਼ਨ ਤਾਂ ਇਹ ਹੈ ਵੀ ਜਿਹੜਾ ਮੇਨ ਸੈਕਸ਼ਨ ਹੈ ਆਫੈਂਸ ਦਾ, ਜੋ ਸਜ਼ਾ ਉਸ ਸੈਕਸ਼ਨ ਦੀ ਹੈ, ਫਿਰ ਉਹ 120 ਬੀ ਉਹਦੇ ਨਾਲ ਕੋਲੈਬੋਰੇਟ ਕਰ ਜਾਂਦਾ। ਬਟ ਇਸ ਕੇਸ ਦੇ ਵਿੱਚ ਜਿਹੜਾ ਹੈਗਾ ਜਨਰਲੀ ਮੈਂ ਤਾਂ ਹੀ ਮੈਂ ਕਹਿ ਰਿਹਾ ਕਿਉਂਕਿ ਹੁਣ ਕੀ ਕੀ ਚੀਜ਼ਾਂ ਕਿੱਦਾਂ ਕਿੱਦਾਂ ਘੁੰਮਣਗੀਆਂ, ਜਿੱਦਾਂ ਆਪਾਂ ਦੇਖ ਰਹੇ ਹਾਂ ਕਿ ਵੀ it is out of blue ਕਿ ਹਾਂਜੀ ਰਿਮਾਂਡ ਬਿਲਕੁਲ ਹੀ ਨਹੀਂ ਲਿਆ ਗਿਆ ਤੇ ਸਿੱਧਾ ਹੀ ਉਹਨਾਂ ਨੂੰ ਜੀਸੀ ਭੇਜਤਾ, ਠੀਕ ਹੈ। ਤੇ ਦੂਜੀ ਗੱਲ ਇਹ ਹੈ ਕਿ ਵੀ ਹਾਂਜੀ, ਕਿਉਂਕਿ ਦੇਖੋ ਜਦੋਂ ਐਡੇ ਵੱਡੇ ਲੈਵਲ ਦੇ ਆਫੀਸਰ ਹੈ, ਪੋਲੀਟੀਕਲ ਪਾਰਟੀਆਂ ਦੀ ਆਪਸੀ ਟਸਲ ਵੀ ਹੁੰਦੀ ਹੈ, ਠੀਕ ਹੈ, ਐਨੀਥਿੰਗ can happen.
Anything can happen, ਕੁਝ ਵੀ ਹੋ ਸਕਦਾ, ਸਭ ਕੁਝ ਸੰਭਵ ਹੈਗਾ। ਤੇ ਦੂਜੀ ਗੱਲ ਇਹ ਹੈ, ਕਿਉਂਕਿ ਦੇਖੋ ਜਿਹੜੀ ਰਿਕਵਰੀ ਹੈ 7.5 ਕਰੋੜ ਰੁਪਈਆ, 2.5 ਕਿਲੋ ਸੋਨਾ, ਠੀਕ ਹੈ, ਸ਼ਰਾਬ ਦੀਆਂ ਬੋਤਲਾਂ, ਚਲੋ ਠੀਕ ਹੈ, ਐਡੇ ਵੱਡੇ ਆਫੀਸਰ ਆ, ਥੋੜਾ ਬਹੁਤਾ ਜੇ ਕੋਈ ਤਾਂ ਹੋ ਵੀ ਸਕਦਾ, ਪਰ 7.5 ਕਰੋੜ ਰੁਪਈਆ ਕੈਸ਼ ਦਾ ਘਰੇ ਬਰਾਮਦ ਹੋਣਾ, ਉਹ ਮੈਂ ਮਤਲਬ ਉਹ ਥੋੜਾ ਗਲੇ ਤੋਂ ਨਹੀਂ ਉਤਰਦੀ ਵੀ ਕਿਸੇ ਨੇ ਉਹ ਵੀ ਝੂਠੇ ਰੱਖ ਤੇ ਫਸਾਤਾ, ਹਨਾ, ਵੀ ਉਹ ਤਾਂ ਮਤਲਬ ਹੈਗਾ ਨਾ ਵੀ ਅੱਛਾ ਜਸਟੀਫਾਈ ਨਹੀਂ ਹੁੰਦਾ।
ਜਸਟੀਫਾਈ ਨਹੀਂ ਹੁੰਦਾ।
ਇੱਕ ਦੂਜੀ ਗੱਲ ਇਹ ਹੈ ਕਿ ਕੋਈ ਅਨਪੜ੍ਹ ਵਪਾਰੀ ਤਾਂ ਸੀਗੇ ਨਹੀਂ, ਖੁਦ ਐਡੇ ਵੱਡੇ ਆਫੀਸਰ ਨੇ। ਤੇ ਇੱਕ ਗੱਲ ਹੋਰ ਵੀ ਹੈ ਕਿ ਇਹਨਾਂ ਦੇ ਪਿਤਾ ਜੀ ਜਿਹੜੇ ਹੈਗੇ ਆ ਸਰਦਾਰ ਮਹਿਲ ਸਿੰਘ ਭੁੱਲਰ, ਉਹ DGP retire ਹੋਏ ਸੀਗੇ। ਸੋ ਘਰਾਨਾ ਤਾਂ ਬਹੁਤ ਵੱਡਾ ਹੈਗਾ ਤੇ ਇਹ ਵੀ ਨਹੀਂ ਮੰਨਿਆ ਜਾ ਸਕਦਾ ਕਿ ਇਹਨਾਂ ਨੂੰ ਪਤਾ ਹੀ ਨਾ ਹੋਵੇ, ਵੀ ਜਾਣਕਾਰੀ ਨਾ ਹੋਵੇ ਕਿ ਜੀ ਕੈਸ਼, ਇੰਨਾ ਕੈਸ਼ ਜਿਹੜਾ ਹੈਗਾ ਘਰੇ ਆਪਾਂ ਨਹੀਂ ਰੱਖ ਸਕਦੇ, ਠੀਕ ਹੈ ਨਾ।
ਨਹੀਂ, ਜਦੋਂ ਇੰਨੇ ਵੱਡੇ ਪੱਧਰ ਦਾ ਅਧਿਕਾਰੀ ਹੋਵੇ, ਪੜ੍ਹਿਆ ਲਿਖਿਆ ਅਫਸਰ ਹੋਵੇ, DIG ਹੋਵੇ, ਉਹਨੂੰ ਕਾਨੂੰਨ ਦਾ ਪਤਾ ਨਹੀਂ ਕਿ ਇੰਨਾ ਕੈਸ਼ ਤਾਂ ਰੱਖ ਹੀ ਨਹੀਂ ਸਕਦੇ ਆਪਾਂ ਘਰ ਦੇ ਵਿੱਚ? ਆਪਾਂ ਦੂਜੇ ਪਾਸੇ ਤਾਂ ਆਪਾਂ ਜਦੋਂ ਕੋਈ ਮੁਲਜ਼ਮ ਫੜਦੇ ਆ, ਜਦੋਂ ਕੋਈ ਫੜ ਲੈਂਦੇ ਆ ਵੀ ਤੇਰੇ ਤਾਂ ਭਾਈ ਇੰਨਾ ਕੈਸ਼ ਬਰਾਮਦ ਹੋਇਆ, ਨਹੀਂ ਰੱਖ ਸਕਦੇ। ਕਾਨੂੰਨ ਤਾਂ ਫਿਰ ਸਾਰਿਆਂ ਲਈ ਬਰਾਬਰ ਹੈ।
ਮੈਂ ਨਾ ਤੁਹਾਨੂੰ ਛੋਟੀ ਜਿਹੀ ਗੱਲ ਦੱਸਦਾ, ਪਿੱਛੇ ਮੈਂ ਕੈਨੇਡਾ ਗਿਆ ਨਾ, ਤੇ ਮੇਰੇ ਕੋਲੇ ਜਦੋਂ ਮੈਂ ਪਿਛਲੀ ਵਾਰ ਗਿਆ ਸੀਗਾ, ਸਾਢੇ ਡੇਢ ਕੁ ਸਾਲ ਪਹਿਲਾਂ ਮੈਂ ਗਿਆ ਸੀਗਾ, ਤੇ ਮੇਰੇ ਕੋਲੇ 1000-1200 ਡਾਲਰ ਜਿਹੜੇ ਨਾ ਉਹ ਮਤਲਬ ਉਹ ਪਰਸ 'ਚ ਪਏ ਰਹਿ ਗਏ ਸੀ, ਮੇਰੇ ਧਿਆਨ 'ਚੋਂ ਵੀ ਵਿਸਰ ਗਿਆ ਸੀਗਾ। ਤੇ ਉਹ ਜਦੋਂ ਮੈਂ ਹੁਣ ਖੋਲ ਕੇ ਦੇਖਿਆ ਤੇ ਮੈਨੂੰ ਉਹ 1000-1200 ਡਾਲਰ ਜਿਹੜੇ ਆ ਉਹ ਮਤਲਬ ਮਿਲ ਗਏ ਸੀਗੇ। ਤੇ ਜਦੋਂ ਮੈਂ ਜਾਣ ਲੱਗਿਆ ਤੇ ਮੈਨੂੰ ਉੱਥੇ ਜਿਹੜਾ ਹੈਗਾ ਕਸਟਮ ਦੇ ਅਧਿਕਾਰੀਆਂ ਨੇ ਰੋਕ ਲਿਆ ਤੇ ਮੈਨੂੰ ਕਹਿੰਦੇ ਕਿ ਜੀ ਹਾਂਜੀ, ਕੈਸ਼ ਕਿੰਨਾ ਤੁਹਾਡੇ ਕੋਲੇ, ਡਾਲਰ ਕਿੰਨੇ ਆ? ਮੈਂ ਕਿਹਾ ਜੀ 1000-1200 ਡਾਲਰ ਹੈਗਾ। ਕਹਿੰਦਾ ਜੀ ਅੱਛਾ, ਉਹਦੀ ਰਸੀਦ ਦਿਖਾਓ। ਮੈਂ ਕਿਹਾ ਯਾਰ ਰਸੀਦ, ਹਾਲਾਂਕਿ ਚਲੋ ਮੈਂ ਵਕਾਲਤ ਕਰਦਾ, ਹੁਣ ਕਈ ਚੀਜ਼ਾਂ ਨਹੀਂ ਵੀ ਆਪਾਂ ਨੂੰ ਜਦ ਤਾਈਂ ਆਪਾਂ ਵਾਸਤਾ ਨਾ ਪਵੇ ਨਹੀਂ ਪਤਾ ਲੱਗਦਾ। ਤੇ ਮੈਨੂੰ ਕਹਿੰਦਾ ਜੀ ਤੁਹਾਨੂੰ ਪਤਾ ਨਹੀਂ ਹੈ ਕਿ ਵੀ 3 ਮਹੀਨੇ ਤੋਂ ਵੱਧ ਤੁਸੀਂ ਜਿਹੜੀ ਫੋਰਨ ਦੀ ਕਰੰਸੀ ਨਹੀਂ ਰੱਖ ਸਕਦੇ। ਮੈਂ ਕਿਹਾ ਯਾਰ 1000-1200 ਡਾਲਰ ਤਾਂ ਹੈਗਾ, ਇਹ ਕਿਹੜੀ ਬੜੀ ਵੱਡੀ ਰਕਮ ਹੈ, ਨਾਲੇ ਮੇਰੇ ਹੀ ਪੈਸੇ ਹੈ, ਮੈਂ ਵਾਪਸ ਆਇਆ ਸੀਗਾ ਤੇ ਉਹ ਪਰਸ 'ਚ ਪਏ ਰਹਿ ਗਏ। ਕਹਿੰਦਾ ਜੀ ਇਸ ਵਾਰੀ ਤਾਂ ਅਸੀਂ ਤੁਹਾਨੂੰ ਵੀ ਜਾਣ ਦਿੰਨੇ ਆ, ਪਰ ਕਹਿੰਦਾ ਅਗਲੀ ਵਾਰੀ ਕਦੇ ਵੀ ਤੁਸੀਂ ਰਸੀਦ ਨਾਲ ਚਾਹੀਦੀ ਹੈ। ਕਹਿਣ ਦਾ ਮਤਲਬ ਇਹ ਹੈ ਕਿ ਜੇ ਕਾਨੂੰਨ ਦੀ ਗੱਲ ਕਰੀਏ ਤੇ ਕਾਨੂੰਨ ਦੇ ਹਿਸਾਬ ਨਾਲ ਤਾਂ ਤੁਸੀਂ ਇੱਕ ਲਿਮਿਟ ਤੋਂ ਵੱਧ ਕੈਸ਼ ਜਿਹੜਾ ਹੈਗਾ ਘਰੇ ਰੱਖ ਹੀ ਨਹੀਂ ਸਕਦੇ, ਠੀਕ ਹੈ ਨਾ। ਜਿੱਦਾਂ ਆਪਾਂ ਨੂੰ ਪਤਾ ਕਿ ਲਿਮਿਟ ਦੇ ਤੌਰ ਤੇ 2 ਲੱਖ ਰੁਪਈਆ ਜਿਹੜਾ ਹੈਗਾ ਆਪਾਂ ਉਸ ਤੋਂ ਜ਼ਿਆਦਾ ਪੈਸੇ ਕਢਾ ਨਹੀਂ ਸਕਦੇ, ਵੀ ਲਿਮਿਟ ਤਾਂ ਹਰ ਚੀਜ਼ ਦੀ ਹੈਗੀ ਹੈ ਕਾਨੂੰਨੀ ਤੌਰ ਤੇ। 7.5 ਕਰੋੜ ਰੁਪਈਆ ਤਾਂ it's very very huge amount ਜਿਹੜੀ ਘਰੇ ਰੱਖ ਹੀ ਨਹੀਂ ਸਕਦੇ ਆਪਾਂ। ਤੁਸੀਂ ਹੁਣ ਇੱਕ ਗੱਲ ਹੋਰ ਦੇਖੋ, ਆ 5-7 ਮਹੀਨੇ ਪਹਿਲਾਂ ਜਿਹੜਾ ਕੇਸ ਹੋਇਆ ਸੀਗਾ ਜਿਸ 'ਚ ਦਿੱਲੀ ਹਾਈ ਕੋਰਟ ਦੇ ਜੱਜ ਸਾਹਿਬ ਦੇ ਘਰੋਂ 15 ਕਰੋੜ ਰੁਪਈਆ ਉਹਨਾਂ ਦੇ ਘਰੋਂ ਬਰਾਮਦ ਹੋਇਆ ਸੀਗਾ। ਉਹ ਕਹਿੰਦੇ ਕਿ ਜੀ ਮੇਰਾ ਨਹੀਂ ਹੈ ਜਾਂ ਇਹਦਾ ਨਹੀਂ ਹੈ, ਕਿਸੇ ਨੇ ਰੱਖਤਾ ਹੋਣਾ। ਇਹ ਗੱਲ ਦੇਖੋ ਹੁਣ ਤੁਸੀਂ ਆਪ ਸਮਝਦਾਰ ਹੋ ਕੁਲਦੀਪ ਜੀ ਕਿ ਵੀ 15 ਕਰੋੜ ਰੁਪਈਆ ਕਿਸੇ ਨੇ ਰੱਖਤਾ ਹੋਣਾ, ਪਤਾ ਨਹੀਂ ਕਿਹਦੇ ਹੈਗੇ ਆ, ਇਹ ਐਕਸਕਿਊਜ਼ ਉਹ ਵੀ ਦੱਸੋ, ਮਤਲਬ ਹਾਈ ਕੋਰਟ ਦੇ ਜੱਜ ਦੇ ਘਰੇ ਜਿਹਦੇ ਮਤਲਬ ਇੰਨੀ ਸਿਕਿਉਰਿਟੀ ਲੱਗੀ, ਮਤਲਬ ਮਜ਼ਾਕ ਬਣਿਆ ਹੋਇਆ ਕੋਈ।
ਜੱਜ ਦੇ ਘਰੇ,
ਹੁਣ ਐਡੇ ਵੱਡੇ ਆਫੀਸਰ ਦੇ ਘਰੇ ਜੇ ਇੰਨੀ ਕੈਸ਼ ਬਰਾਮਦਗੀ ਹੈ ਤੇ ਮਜ਼ਾਕ ਤਾਂ ਹੈ ਨਹੀਂਗਾ, it's a very serious thing. ਅਸੀਂ ਹੱਸੀ ਜ਼ਰੂਰ ਜਾ ਰਹੇ ਹਾਂ, ਬਟ ਪਤਾ ਕੀ ਗੱਲ ਕੀ, ਤੁਸੀਂ ਇਹ ਦੇਖੋ ਆਉਣ ਵਾਲੀ ਪੀੜ੍ਹੀ, ਆਉਣ ਵਾਲੀ ਜਨਰੇਸ਼ਨ ਤੇ ਜਿਹੜੇ ਬੱਚੇ ਹੁਣ ਪੜ੍ਹ ਰਹੇ ਨੇ, ਨੌਕਰੀਆਂ ਲੱਭ ਰਹੇ ਨੇ, ਉਹਨਾਂ ਨੂੰ ਕਿਵੇਂ ਭਰੋਸਾ ਹੋਊਗਾ ਕਿ ਆਉਣ ਵਾਲੇ ਟਾਈਮ 'ਚ ਕੋਈ ਹਾਲਾਤ ਹਿੰਦੁਸਤਾਨ ਦੇ, ਪੰਜਾਬ ਦੇ ਠੀਕ ਹੋਣਗੇ?
ਨਹੀਂ, ਪਰ ਡੀਆਈਜੀ ਭੁੱਲਰ ਦਾ ਰੁਤਬਾ ਇਮਾਨਦਾਰੀ ਦੇ ਤੌਰ ਤੇ ਦੇਖਿਆ ਜਾਂਦਾ ਸੀ, ਅਕਸਰ ਕਿਹਾ ਜਾਂਦਾ ਸੀ, ਕਹਿੰਦੇ ਇਮਾਨਦਾਰ ਅਫਸਰ ਨੇ, ਕਈ ਥਾਵਾਂ ਤੇ ਇਹਨਾਂ ਨੂੰ ਕੇਸ ਵੀ ਮਿਲੇ ਨੇ, ਪਰ ਇਹ ਜਦੋਂ ਕੇਸ ਸਾਹਮਣੇ ਆਇਆ ਤਾਂ ਸਭ ਦੀਆਂ ਮੈਂ ਕਹਿੰਦਾ ਅੱਖਾਂ ਅੱਡੀਆਂ ਹੀ ਰਹਿ ਗਈਆਂ।
ਨਹੀਂ, ਦੇਖੋ, ਗੱਲ ਇਹ ਕੁਲਦੀਪ ਜੀ, ਮਤਲਬ everybody is having a world around himself, ਮਤਲਬ ਹਰੇਕ ਬੰਦਾ ਆਪਣੇ ਆਲੇ ਦੁਆਲੇ ਇੱਕ ਦੁਨੀਆ ਲੈ ਕੇ ਚੱਲਦਾ, ਉਹਦੇ ਕਈ ਤਰ੍ਹਾਂ ਦੇ ਚਿਹਰੇ ਵੀ ਹੁੰਦੇ ਹੈਗੇ। ਹੁਣ ਗੱਲ ਇਹ ਹੈ ਕਿ ਵੀ ਹਜੇ ਕਿਉਂਕਿ ਦੇਖੋ, ਮੈਂ ਵੀ ਉਹਨਾਂ ਕੋਲੇ ਕਿਉਂਕਿ ਬੀਇੰਗ ਕ੍ਰਿਮੀਨਲ ਲਾਇਰ ਵਾਸਤਾ ਪੈਂਦਾ ਰਹਿੰਦਾ ਸੀਗਾ, ਮੈਂ ਮਿਲਦਾ ਗਿਲਦਾ ਰਹਿੰਦਾ, ਮੈਨੂੰ ਕਦੇ ਵੀ ਨਹੀਂ ਲੱਗਿਆ ਇਹ ਜਿੱਦਾਂ ਤੁਸੀਂ ਗੱਲ ਕਹਿ ਰਹੇ ਹੋ, ਉਹੀ ਮੇਰੇ ਵੀ ਆਬਜ਼ਰਵੇਸ਼ਨ ਮੇਰੀ ਵੀ ਇਹੀ ਹੈਗੀ ਹੈ। ਹੁਣ ਗੱਲ ਇਹ ਨਾ ਕਿ ਹਜੇ ਤਾਂ ਕਿਉਂਕਿ ਜ਼ੇਰੇ ਤਫਤੀਸ਼ ਹੈ, ਜ਼ੇਰੇ ਤਫਤੀਸ਼ ਹੈ, ਕੀ ਨਿਕਲ ਕੇ ਆਉਂਦਾ ਉਹ ਬਾਅਦ ਵਾਲੀ ਗੱਲ ਹੈ। ਪਰ ਜਿਹੜੇ ਫੈਕਟ, ਜਿਹੜੇ ਇਨ ਹੈਂਡ ਫੈਕਟ ਹੈਗੇ ਆ, ਜਿਹੜੇ ਕਹਿੰਦੇ ਵੀ ਰਾਈਟਿੰਗ ਔਨ ਵਾਲ ਹੈਗਾ ਕਿ ਇੰਨੀ ਬਰਾਮਦਗੀ, ਇੰਨਾ ਕੁਛ ਤੇ ਇੰਨੀ ਬੰਦੇ ਨੇ, ਜਿਸ ਤਰੀਕੇ ਨਾਲ CBI ਦਾ ਕੇਸ ਹੈਗਾ, ਕੋਈ ਝੂਠਾ ਕੇਸ ਇਸ ਤਰੀਕੇ ਨਾਲ, ਕਿੰਨਾ ਝੂਠਾ ਕਿੰਨਾ ਸੱਚਾ ਉਹ ਤਾਂ ਚਲੋ ਫਾਈਨਲ ਰਿਪੋਰਟ ਤੋਂ ਪਤਾ ਲੱਗੇਗਾ। ਪਰ ਦੇਖੋ, ਗੱਲ ਤਾਂ ਇਹ ਬਹੁਤ ਵੱਡੀ ਹੀ ਹੈਗੀ ਹੈ। ਤੇ ਮੋਰ ਓਵਰ ਜਦੋਂ ਕਿਉਂਕਿ ਐਕਚੁਅਲੀ ਕੀ ਹੈ, ਜਿਹੜੀ ਤੁਸੀਂ ਗੱਲ ਕਰ ਰਹੇ ਹੋ ਨਾ ਕਿ ਇਮਾਨਦਾਰ ਅਫਸਰ ਦੀ ਛਵੀ ਸੀ ਇਹਨਾਂ ਦੀ, ਠੀਕ ਹੈ, ਉਹ ਤਾਂ ਮੈਂ ਮੰਨ ਕੇ ਚੱਲਦਾ, ਕਿਉਂਕਿ ਗੱਲ ਇਹ ਵੀ ਇੰਨੇ ਵੱਡੇ ਅਫਸਰ ਦੀ ਕੋਈ ਸ਼ਿਕਾਇਤ ਵੀ ਤਾਂ ਕਰਨੀ ਬੜੀ ਔਖੀ ਹੈ ਨਾ, ਕੋਈ ਕਿੱਦਾਂ ਕਰੂਗਾ, ਕਿੱਦਾਂ ਕਰੂਗਾ ਜੇ ਕੋਈ ਮੰਨ ਕੇ।
ਬਿਲਕੁਲ, ਬਹੁਤ ਵੱਡਾ ਚੈਲੰਜ ਹੈ
ਅੱਛਾ, ਦੂਜੀ ਗੱਲ ਇਹ ਹੈ ਕਿ ਇਸ ਲੈਵਲ ਦੇ ਆਫੀਸਰ ਜਿਹੜੇ ਹੈਗੇ ਆ, ਸਿੱਧਾ ਤਾਂ ਡੀਲ ਕਰਦੇ ਵੀ ਨਹੀਂ ਹੈਗੇ, ਠੀਕ ਹੈ ਨਾ ਜੀ। ਉਹਨਾਂ ਨੇ ਜੇ ਕਿਸੇ ਨੂੰ ਕੋਈ ਮੈਸੇਜ ਕਰਨਾ ਐਸੇ ਵੀ ਕੀਤਾ ਤਾਂ ਕਿਸੇ ਦੇ ਥਰੂ ਹੀ ਸੀਗਾ। ਪਰ ਗੱਲ ਇਹ ਵੀ ਅੱਜ ਕੱਲ ਕਿਉਂਕਿ ਡਿਵਾਈਸਿਸ ਹੈਗੀਆਂ, ਰਿਕਾਰਡਿੰਗ ਹੋ ਜਾਂਦੀ ਹੈ ਤੇ ਬੰਦਾ ਜਿਹੜਾ ਹੋ ਸਕਦਾ ਹੁਣ ਤਪਿਆ ਹੀ ਇੰਨਾ ਕੁ ਹੋਵੇ ਵੀ ਅਗਲੇ ਨੇ ਸੋਚਿਆ ਵੀ ਚੱਲ ਯਾਰ ਮੇਰਾ ਜੋ ਮਰਜ਼ੀ ਹੋਵੇ, ਪਰ ਮੈਂ ਅੱਜ ਵੀ ਸ਼ਿਕਾਇਤਾਂ ਕਰਦਾ।
ਸਰ। ਉਹ ਦਲਾਲ ਦੇ ਘਰੋਂ ਵੀ 21 ਲੱਖ ਰੁਪਇਆ ਬਰਾਮਦ ਹੋਇਆ, ਜਿਹੜਾ ਉਹ ਨੌਜਵਾਨ ਮੁੰਡਾ ਕਿਰਸਾਨੂ ਸੀ। ਕਿਸੇ ਸਮੇਂ ਕਹਿੰਦੇ ਗੋਬਿੰਦਗੜ੍ਹ 'ਚ ਨੌਕਰੀ ਮੰਗਦਾ ਸੀ ਕਿ ਮੈਨੂੰ ਨੌਕਰੀ ਮਿਲ ਜੇ ਜਾਂ ਕੋਈ ਮੈਨੂੰ ਕਾਰੋਬਾਰੀ ਖਿਲਾ ਦਿਓ। ਹੁਣ ਖਬਰਾਂ ਇਹ ਵੀ ਕਹਿ ਰਹੀ ਨੇ ਜੀ ਫਾਇਰ ਬ੍ਰਿਗੇਡ ਦਾ ਉਹ ਆਊਟਸੋਰਸਿੰਗ ਦੇ ਉੱਤੇ ਮੁਲਾਜ਼ਮ ਰਿਹਾ। ਹੋ ਸਕਦਾ ਉਸ ਦੌਰਾਨ ਉਹਨੇ ਪਲੈਨਿੰਗ ਰਚੀ ਹੋਵੇ, ਇਹ ਕਾਰੋਬਾਰੀ ਨੂੰ ਆਇਡੈਂਟੀਫਾਈ ਕੀਤਾ ਵੀ ਕਿੰਨਾ ਕੁ ਇਹਦਾ ਕੰਮ ਆ, ਕਿੱਡਾ ਕੁ ਬੜਾ ਕਾਰੋਬਾਰੀ ਹੈ, ਤਾਂ ਇਹਨੂੰ ਆਪਣੇ ਜਾਲ ਦੇ ਵਿੱਚ ਬੁਣਿਆ ਹੋਵੇ, ਕਿਉਂਕਿ ਅਫਸਰਾਂ ਦੇ ਨਾਲ ਤਾਂ ਉਹਨਾਂ ਦੀ ਫੋਟੋਆਂ ਹੈਗੀਆਂ ਹੀ ਸੀ। ਇਹ ਵੀ ਵੱਡੇ ਪਲੈਨਿੰਗ ਦਾ ਹਿੱਸਾ, ਕਈ ਲੀਡਰਾਂ ਦੇ ਨਾਲ ਫੋਟੋਆਂ ਨੇ ਮੁੰਡੇ ਦੀਆਂ।
ਦੇਖੋ, ਕਹਿੰਦੇ ਕਿ ਵੀ ਮੇਰਾ ਇੱਕ ਮੰਨਣਾ ਹੈ ਕਿ ਮੈਂ ਆਪਣੇ ਕਈ ਕੇਸਿਸ ਉਸ ਤਰੀਕੇ ਨਾਲ ਸੁਲਝਾਏ ਹੈਗੇ ਆ। ਮੈਂ ਇੱਕ ਗੱਲ ਮੰਨ ਕੇ ਚੱਲਦਾ ਵੀ ਜਦੋਂ ਬੰਦਾ ਫੜਿਆ ਜਾਂਦਾ ਨਾ ਕੋਈ ਵੀ ਮਤਲਬ ਗਲਤ ਉਸ 'ਚ ਅਕਰੈਂਸ 'ਚ ਵੀ ਕੋਈ ਵੀ ਆਫੈਂਸ ਕਰਦਾ ਹੋਇਆ ਫੜਿਆ ਜਾਂਦਾ, ਠੀਕ ਹੈ ਨਾ, 99.9% ਉਹਦਾ ਪਹਿਲਾ ਗੁਨਾਹ ਨਹੀਂ ਹੁੰਦਾ। ਮਤਲਬ ਇਹ ਨਹੀਂ ਹੈ ਕਿ ਉਹ ਪਹਿਲੀ ਵਾਰੀ ਕਰ ਰਿਹਾ ਸੀ ਤੇ ਫੜਿਆ ਗਿਆ। ਉਹ ਤਾਂ ਹੁਣ ਚਲੋ ਜੇ ਉਹਦੀ ਇਨਵੈਸਟੀਗੇਸ਼ਨ ਹੋਏਗੀ, ਉਹਦੀ ਕਾਲ ਡਿਟੇਲ ਜਾਂ ਉਹਨੂੰ ਉਸ ਤੋਂ ਜੋ ਪੁੱਛੇ ਗਿੱਛ ਆਪਣਾ ਆਫੀਸਰ ਕਰਨਗੇ ਤੇ ਵੀ ਹੋਰ ਉਹਨੇ ਕਿੰਨੀਆਂ ਕੁ ਇਹੋ ਜਿਹੀਆਂ ਸੈਟਿੰਗਾਂ ਕੀਤੀਆਂ, ਕਿੰਨੇ ਕੁ ਪੈਸੇ ਡੈਰੀ ਮਿਲੀ ਆ ਉਹਦੀ।
ਨਹੀਂ, ਹੁਣ ਡੈਰੀ ਮਿਲੀ ਆ, ਡੈਰੀ ਕਹਿੰਦੇ ਵੀ ਉਹ ਕਾਰੋਬਾਰੀਆਂ ਤੋਂ, ਸ਼ਰਾਬ ਕਾਰੋਬਾਰੀਆਂ ਤੋਂ, ਪੁਲਿਸ ਅਧਿਕਾਰੀਆਂ ਤੋਂ ਵਸੂਲੀ ਕਰਦੇ, ਉਹ ਤੇ ਡੈਰੀ ਤੇ ਕਹਿੰਦੇ ਜੇਕਰ ਅੱਜ ਦੀਆਂ ਖਬਰਾਂ ਕਹਿ ਰਹੀਆਂ ਨੇ।
ਹਾਂ ਬਿਲਕੁਲ। ਐਕਚੁਅਲੀ ਕੀ ਹੈ, ਬੜੀ ਤਰਾਸਦੀ ਹੈ ਸਾਡੇ ਮੁਲਕ ਦੀ ਕਿ ਇਹ ਫੁੱਲ ਫਲੈਜ ਪ੍ਰੋਫੈਸ਼ਨ ਦੇ ਤੌਰ ਤੇ ਕੰਮ ਹੁੰਦਾ ਕਮਿਸ਼ਨ ਏਜੰਟ ਦਾ, ਕਿ ਵੀ ਕਮਿਸ਼ਨ ਏਜੰਟਾਂ ਵਾਂਗੂ ਕਿ ਵੀ ਹਾਂਜੀ ਵੀ ਜਿਹੜੇ ਲੋਕਾਂ ਦੇ ਕੰਮ ਕਰਾਂ, ਇਹਨੂੰ ਲਾਈਜ਼ਨਰ ਆਪਣੇ ਆਪ ਨੂੰ ਇਹ ਕਹਿੰਦੇ ਹੁੰਦੇ ਆ ਕਿ ਲਾਈਜ਼ਨਿੰਗ ਦਾ ਕੰਮ ਕਰਦੇ ਆ ਜੀ ਅਸੀਂ। ਤੇ ਇਹ ਜਿਹੜੇ ਆ, ਇਹਨੂੰ ਤੁਸੀਂ ਮੰਨ ਕੇ ਚੱਲੋ ਵੀ ਇਹ ਅੰਡਰ ਕਵਰ ਜਿਹੜੇ ਹੈਗੇ ਆ ਇਹਨਾਂ ਦੇ ਏਜੰਟ ਹੈਗੇ ਆ, ਜਿਹੜੇ ਕਿ ਮੰਨ ਕੇ ਚੱਲੋ ਪੈਸਿਆਂ ਦੀ ਉਗਰਾਹੀ ਕਰਨ ਵਾਸਤੇ, ਠੀਕ ਹੈ, ਐਜ਼ ਅ ਟੂਲ ਕੰਮ ਕਰਦੇ ਨੇ। ਤੇ ਫਿਰ ਅੱਛਾ ਗੱਲ ਇਹ ਹੈ ਨਾ ਕਿ ਵੀ ਜਿਹੜਾ ਸਾਡਾ ਮੁਲਕ ਖੋਖਲਾ ਹੁੰਦਾ ਜਿਹੜਾ, ਉਹ ਇਸੇ ਤਰੀਕੇ ਨਾਲ ਹੁੰਦਾ ਵੀ ਇਹ ਦੀਮਕਾਂ ਜਿਹੜੀਆਂ ਹੈਗੀਆਂ, ਇਹ ਜਿਹੜੇ ਮਤਲਬ ਜਿਵੇਂ ਆਪਣੇ ਮੱਕੀ ਦੀ ਫਸਲ ਜਦੋਂ ਲੱਗਦੀ ਹੈ ਤੇ ਚੂਹੇ ਜਿਹੜੇ ਬਿੱਲਾਂ ਬਣਾ ਦਿੰਦੇ ਆ ਨਾ ਖੇਤਾਂ ਦੇ ਵਿੱਚ, ਤੇ ਇਹ ਬਿੱਲਾਂ ਬਣਾ ਕੇ ਸਾਰੀ ਧਰਤੀ ਕਮਜ਼ੋਰ ਕਰ ਦਿੰਦੇ ਨੇ। ਤੇ ਸਾਡੇ ਸਿਸਟਮ ਦੇ ਵਿੱਚ ਜਿਹੜੀ ਰੂਟਿੰਗ ਤਾਂ ਹੈਗੀ ਹੈ ਨਾ।
ਬਿਲਕੁਲ, ਪਰ ਇਸ ਖਬਰ ਦੇ ਨਾਲ ਜਿਵੇਂ DIG CBI ਨੇ ਚੱਕ ਲਿਆ, ਬਾਕੀ ਅਫਸਰਾਂ ਨੂੰ ਵੀ ਜਿਹੜੇ ਇਸ ਤਰ੍ਹਾਂ ਦੀਆਂ ਗਲਤੀਆਂ ਕਰਦੇ ਨੇ ਜਾਂ ਫਿਰ ਰਿਸ਼ਵਤ ਲੈਂਦੇ ਨੇ, ਉਹਨਾਂ ਦੇ ਲਈ ਵੀ ਇੱਕ ਇਹ ਸੁਨੇਹਾ ਹੈ ਕਿ ਕਿੰਨਾ ਮਰਜ਼ੀ ਵੱਡਾ ਅਫਸਰ ਕਿਉਂ ਨਾ ਹੋਵੇ। ਪਹਿਲਾਂ ਸਲੂਟ ਵੱਜਦੇ ਸੀ, ਕੱਲ ਅਦਾਲਤ 'ਚ ਤੁਸੀਂ ਦੇਖਿਆ ਵੀ ਉਹ ਇੱਕ ਮੁਲਾਜ਼ਮ ਦੂਜੇ ਪਾਸੇ ਬਾਂਹ ਫੜੀ ਫਿਰਦਾ, ਇੱਕ ਦੂਜੇ ਪਾਸੇ ਫੜੇ ਫਿਰਦਾ, ਕਿਤੇ ਸਲੂਟ ਵੱਜਦੇ ਮੂੰਹ ਲੁਕੋ ਕੇ ਨਿਕਲਣਾ ਪਿਆ।
ਦੇਖੋ ਜੀ, ਗੱਲ ਇਹ ਹੈ ਕਿ ਛੋਟੇ ਮੁਲਾਜ਼ਮ ਜਿਹੜੇ ਹੈਗੇ ਆ, ਉਹ ਤਾਂ ਅਕਸਰ ਫੜੇ ਜਾਂਦੇ, ਰੋਜ਼ ਦਾ ਹੀ ਕੰਮ ਹੈ ਕਿ ਜੀ ਹਾਂਜੀ ਇੱਥੇ 500 ਦੀ ਰਿਸ਼ਵਤ ਲੈਂਦਾ, 2000 ਦੀ, 10,000 ਦੀ ਰਿਸ਼ਵਤ ਲੈਂਦਾ, ਫਲਾਨਾ ਫੜਿਆ ਗਿਆ। ਦੇਖੋ, ਐਡੇ ਵੱਡੇ ਪੱਧਰ ਦੇ ਆਫੀਸਰ ਰੋਜ਼-ਰੋਜ਼ ਨਹੀਂ ਇਹ ਕੇਸ ਬਣਦੇ ਹੁੰਦੇ, ਠੀਕ ਹੈ ਨਾ? ਜਿੱਦਾਂ ਹੁਣ ਤੁਸੀਂ ਦੇਖੋ ਪਿੱਛੇ ਕਿੰਨੀ ਜ਼ਿਆਦਾ ਉਹ ਮਤਲਬ ਤਰਥੱਲੀ ਮੱਚੀ ਹੋਈ ਸੀਗੀ ਪੰਜਾਬ ਹਰਿਆਣੇ ਦੇ ਵਿੱਚ, ਜਿਹੜਾ IPS ਜਿਹੜਾ ਪੂਰਨ ਕੁਮਾਰ ਹੈ, ਉਹਨੇ ਸੁਸਾਈਡ ਕੀਤੀ। ਅੱਛਾ, ਵਜ੍ਹਾ ਇੱਕ ਐਡੇ ਵੱਡੇ ਅਹੁਦੇ ਵਾਲਾ, ਤਕਰੀਬਨ ਇਕੁਇਵੈਲੈਂਟ ਇਹਨਾਂ ਦੇ ਬਰਾਬਰ ਦੇ ADGP rank ਦਾ ਬੰਦਾ ਸੀ ਉਹ ਵੀ, ਤੇ ਉਸ ਰੈਂਕ ਦਾ ਸੀਨੀਅਰ ਆਫੀਸਰ ਜਿਹੜਾ ਹੈਗਾ ਉਹ ਸੁਸਾਈਡ ਕਰ ਜੀ, ਪੁਲਿਸ ਦਾ ਆਫੀਸਰ, ਠੀਕ ਹੈ ਨਾ? ਤੇ ਤੁਸੀਂ ਸੋਚ ਕੇ ਦੇਖੋ ਵੀ ਮਤਲਬ ਇਹ ਵੀ ਉਹਦਾ ਕਿਉਂਕਿ PSO ਗ੍ਰਿਫਤਾਰ ਹੋ ਗਿਆ ਸੀਗਾ ਇੱਕ ਦਿਨ ਪਹਿਲਾਂ, ਤੇ ਹੁਣ ਉਹਨੂੰ ਪਤਾ ਨਹੀਂ ਕਿ ਮਤਲਬ ਉਹਨੂੰ ਹੋਣਾ ਕੁਛ ਨਾ ਕੁਛ ਇਹੋ ਜਿਹਾ ਲੁਕਾਉਣ ਵਾਲਾ ਜਿਹੜਾ ਵੀ ਉਹਨੂੰ ਲੱਗਿਆ ਹੋਣਾ ਕਿ ਵੀ ਹਾਂਜੀ ਵੀ ਜੇ ਸਾਹਮਣੇ ਆ ਗਿਆ ਤਾਂ ਮੇਰਾ ਜੀਣਾ ਮੁਸ਼ਕਿਲ ਹੋ ਜਾਊਗਾ। ਤੇ ਉਹ ਮਤਲਬ it is an extreme step ਕਿ ਕੋਈ ਬੰਦਾ ਜਿਹੜਾ ਸਧਾਰਨ ਬੰਦਾ ਵੀ ਜਦੋਂ ਸੁਸਾਈਡ ਕਰਦਾ ਤਾਂ ਮਤਲਬ ਮੰਨ ਕੇ ਚੱਲੋ ਵੀ ਉਹਦੀ ਦਿਮਾਗੀ ਹਾਲਤ ਜਾਂ ਉਹਦੇ ਹਾਲਾਤ ਕਿੰਨੇ ਕੁ ਮੁਸ਼ਕਿਲ ਹੋਣਗੇ। ਤੇ ਇੱਕ ਜਿਹੜਾ ਇੰਨੇ ਸੀਨੀਅਰ ਲੈਵਲ ਦਾ ਜਿਹੜਾ IPS ਹੈ, ਉਹ ਬੰਦਾ ਸੁਸਾਈਡ ਕਰ ਰਿਹਾ ਤੇ ਕੀ ਹਾਲਾਤ ਹੋਣਗੇ ਤੇ ਕੀ ਕੁਝ ਉਹਦੇ ਕੋਲ ਇਹੋ ਜਿਹਾ ਹੋਊਗਾ ਜਿਹੜਾ ਉਹ ਦੱਸ ਨਹੀਂ ਸਕਦਾ, ਠੀਕ ਹੈ। ਅੱਛਾ, ਉਸ ਤੋਂ ਬਾਅਦ ਇਮੀਡੀਏਟਲੀ ਬਾਅਦ ਹਫ਼ਤੇ ਬਾਅਦ ਹੀ ਇੱਕ ਹੋਰ ਜਿਹੜਾ ਹੈਗਾ ASI ਜਿਹੜਾ ਉਹ ਸੁਸਾਈਡ ਕਰ ਜਾਂਦਾ। ਤੇ ਕਹਿਣ ਦਾ ਮਤਲਬ ਇਹ ਹੈ ਵੀ ਕੁਝ ਤਾਂ ਬਹੁਤ ਤਰਥੱਲੀ ਮਚਾਉਣ ਵਾਲਾ ਜਾਂ ਕੁਝ ਗਲਤ ਬਹੁਤ ਚੱਲ ਰਿਹਾ ਨਾ, ਮਤਲਬ ਇਹ ਹਾਂ, ਕਿਉਂਕਿ ਜਿਹੜੇ ਇਹ ਇਨਸੀਡੈਂਟ ਹੈਗੇ ਆ, ਇਹ ਇਨਸੀਡੈਂਟ ਸਧਾਰਨ ਨਹੀਂ ਹੈਗੇ, ਇਹ ਕੁਝ ਬਹੁਤ ਕੁਝ ਵੱਡਾ ਅੰਦਰੋਂ ਅੰਦਰ ਜਿਹੜਾ ਚੱਲੀ ਜਾਂਦਾ ਤੇ ਸਾਡਾ ਸਿਸਟਮ ਜਿਹੜਾ ਨਾ ਰੋਟਨ, ਮਤਲਬ ਇਹ ਪਤਾ ਲੱਗਦਾ।
ਬਿਲਕੁਲ, ਬਹੁਤ ਬਹੁਤ ਧੰਨਵਾਦ ਜੀ।
Thank you ਜੀ, thank you, ਸਤਿ ਸ਼੍ਰੀ ਅਕਾਲ ਜੀ।
ਤਾਂ ਹਾਈ ਕੋਰਟ ਦੇ ਸੀਨੀਅਰ ਵਕੀਲ ਅਨਿਲ ਸਾਗਰ ਨਾਲ ਸੀ, ਤਾਂ ਉਹਨਾਂ ਨੇ ਕਾਨੂੰਨੀ ਪੱਖ ਵੀ ਦੱਸੇ ਨੇ ਕਿ ਹੁਣ DIG ਦੇ ਕੇਸ ਦੇ ਵਿੱਚ ਕੀ ਹੋ ਸਕਦਾ, ਕਿੰਨੀ ਸਜ਼ਾ ਹੋ ਸਕਦੀ ਆ। ਤਾਂ ਇਹ ਵੀ ਦੱਸਿਆ ਕਿ ਜਿਹੜਾ ਹੁਣ ਨਵਾਂ BNS ਦਾ ਕਾਨੂੰਨ ਆਇਆ, ਤਾਂ ਉਸ ਧਾਰਾ ਦੇ ਤਹਿਤ ਕੋਈ ਵੀ ਏਜੰਸੀ, ਪੁਲਿਸ ਕਿਸੇ ਵੀ ਸਮੇਂ ਰਿਮਾਂਡ ਆ ਜਿਹੜਾ ਉਸ ਮੁਲਜ਼ਮ ਦਾ ਲੈ ਸਕਦੀ ਆ। ਪਰ ਹਾਲੇ ਜਾਂਚ ਦਾ ਵਿਸ਼ਾ, ਪਰ ਜਿੰਨੇ ਅਟੈਚੀਆਂ ਨੋਟਾਂ ਦੀਆਂ ਮਿਲੀਆਂ ਨੇ ਜਾਂ ਸੋਨਾ ਮਿਲਿਆ, ਤਾਂ ਉਸ ਨੇ ਸਭ ਨੂੰ ਹੈਰਾਨ ਜ਼ਰੂਰ ਕਰ ਦਿੱਤਾ ਕਿ ਇੱਕ ਉਹ ਅਧਿਕਾਰੀ ਸੀ, ਉਹ ਅਫਸਰ ਸੀ ਜਿਸ ਨੂੰ ਇਮਾਨਦਾਰੀ ਦੇ ਤੌਰ ਤੇ ਜਾਣਿਆ ਜਾਂਦਾ ਸੀ। ਪਰ ਹੁਣ ਜਦੋਂ ਜਾਂਚ ਹੋਏਗੀ ਤਾਂ ਪਰਤਾਂ ਖੁੱਲਣਗੀਆਂ। ਇੱਕ ਡਾਇਰੀ ਦਾ ਵੀ ਜ਼ਿਕਰ ਹੋ ਰਿਹਾ ਅੱਜ ਦੀਆਂ ਖਬਰਾਂ ਦੇ ਵਿੱਚ, ਇੱਕ ਡਾਇਰੀ ਬਰਾਮਦ ਉਸ ਦਲਾਲ ਦੇ ਕੋਲੋਂ ਹੋਈ ਆ, ਜਿਹਦੇ ਵਿੱਚ ਡਿਟੇਲ ਲਿਖੀ ਹੋਈ ਸੀ ਕਿ ਕਿਹੜੇ ਕਾਰੋਬਾਰੀਆਂ ਤੋਂ ਪੈਸਾ ਹੋਰ ਵੀ ਵਸੂਲਿਆ ਜਾ ਰਿਹਾ ਸੀ ਜਾਂ ਕਈ ਅਧਿਕਾਰੀਆਂ ਤੋਂ ਪੈਸਾ ਲਿਆ ਜਾ ਰਿਹਾ ਸੀ। ਤਾਂ ਉਹ ਡਾਇਰੀ ਜਿਹੜੀ CBI ਦੇ ਹੱਥ ਲੱਗੀ, ਉਹ ਕਾਫੀ ਅਹਿਮ ਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੇ ਖੁਲਾਸੇ ਇਸ ਮਾਮਲੇ ਦੇ ਵਿੱਚ ਹੋਰ ਵੀ ਹੋ ਸਕਦੇ ਨੇ। ਸਾਥੀ ਸਨੀ ਦੇ ਨਾਲ ਕੁਲਦੀਪ ਸਿੰਘ ਪੋੜੇ, Rozana Spokesman TV, Mohali.